ਬੜੀ ਤਿਆਰੀ ਕੀਤੀ ਹੋਈ ਹੈ ਉਸ ਬਾਰਡਰ ਦੇ ਉੱਤੇ।
ਬਿਲਕੁਲ, ਉਧਰ ਹਰਿਆਣੇ ਨੇ ਵੀ ਸਰਕਾਰ ਨੇ ਤਿਆਰੀ ਕੀਤੀ ਤੇ ਸਾਡੀ ਵੀ ਫੁੱਲ ਤਿਆਰੀ ਆ। ਜਿੰਨਾ ਮਰਜ਼ੀ ਜ਼ੋਰ ਲਾ ਲੈਣ, ਬੈਰੀਕੇਡ ਪੁੱਟ ਕੇ ਸੁੱਟਾਂਗੇ। ਸਾਡੀ ਟਰਾਲੀ ਉਧਰ ਟਾਇਰ ਪਾ ਰਹੇ ਆ, ਉਹਦੇ ਵਿੱਚ ਜਨਰੇਟਰ ਹੈ, ਮੋਟਰਸਾਈਕਲ ਹੈ, ਤੇਲ ਹੈ, ਸਾਡੇ ਕੋਲ ਕਟਰ ਹੈ, ਵੀ ਬਹੁਤ ਮਜ਼ਬੂਤ ਚੀਜ਼ਾਂ ਸਾਡੇ ਕੋਲ ਵੀ, ਟੋਚਨ ਹੈ, ਹਰ ਚੀਜ਼ ਹੈ। ਐ ਮੋੜਵਾਂ ਜਵਾਬ ਦੇਵਾਂਗੇ, ਮੋੜਵਾਂ ਹੱਕ ਲੈ ਕੇ ਮੁੜਾਂਗੇ, ਬਿਲਕੁਲ ਨਹੀਂ ਇੱਦਾਂ ਜਾਵਾਂਗੇ ਖਾਲੀ ਹੱਥ।
ਅੱਗੇ ਖਤਰਾ ਵੀ ਬਹੁਤ ਹੋ ਸਕਦਾ, ਤਾਂ ਦਿੱਲੀ ਤੱਕ ਹੀ ਜਾਣਾ ਜਾਂ ਇੱਥੇ ਵੀ ਰੁਕ ਸਕਦੇ ਹੋ?
ਦੇਖੋ ਜੀ, ਨਹੀਂ, ਦਿੱਲੀ ਦੇ ਅੰਦਰ ਵੜਾਂਗੇ।
ਸਰਕਾਰ ਨੂੰ ਐਡਾ ਕਾਹਦਾ ਖਤਰਾ ਪੈ ਗਿਆ ਕਿ ਉੱਥੇ ਕਿੱਲ ਠੋਕ ਰਹੇ ਆ, ਉੱਥੇ ਵੱਡੀਆਂ ਵੱਡੀਆਂ ਦੀਵਾਰਾਂ ਕਰ ਰਹੇ? ਸਾਡੇ ਕੋਲ ਕਿਹੜਾ ਬਰੂਦ ਆ? ਸਾਡੇ ਕੋਲ ਇੱਕ ਝੰਡਾ ਤੇ ਡੰਡਾ ਆ, ਜਾਂ ਅਸੀਂ ਸਾਲ ਸਾਲ ਦਾ ਰਾਸ਼ਨ ਜਿਹੜੀਆਂ ਆਪਣੀਆਂ ਟਰਾਲੀਆਂ ਵਿੱਚ ਲੈ ਕੇ, ਸਾਡੇ ਕੋਲ ਇਸ ਤੋਂ ਸਿਵਾਏ ਹੋਰ ਕੋਈ ਹਥਿਆਰ ਨਹੀਂ ਹੈਗਾ। ਬਾਕੀ ਫਿਰ ਜੇ ਰੋਕਾ ਲਾਉਣਗੇ ਆਪਣੀਆਂ ਮੰਗਾਂ ਮਨਵਾਉਣ ਵਾਸਤੇ, ਤੇ ਆਪਾਂ ਫਿਰ ਸਾਨੂੰ ਜਿਹੜਾ ਵਾ ਆਪਣਾ ਪ੍ਰਯੋਗ ਜਿਹੜਾ ਵਾ ਉਹ ਕਰਨਾ ਪਊ।
ਆਪਾਂ ਫੌਜ ਦੇ ਵਿੱਚ ਵੀ ਨੌਕਰੀ ਕਰਕੇ ਆਏ 20-20 ਸਾਲ, ਤਕਰੀਬਨ ਫੌਜੀ ਆ। ਬਿਲਕੁਲ, ਇਹਦੇ ਵਿੱਚ ਜੋ ਸਾਡੀ ਜਥੇਬੰਦੀ ਆ, ਇਹਦੇ ਵਿੱਚ ਮੇਰਾ ਖਿਆਲ ਆ ਘੱਟੋ ਘੱਟ 50% ਤੇ ਫੌਜੀ ਹੈ ਹੀ ਆ, ਜ਼ਿਆਦਾ ਨਹੀਂ ਤੇ। ਅਸੀਂ ਤਰੀਕੇ ਨਾਲ ਚੱਲਦੇ ਆ, ਦੇਖਾਂਗੇ ਉਹਨਾਂ ਦੇ ਧੂਏ ਵਾਲੇ ਗੋਲੇ ਕੀ ਕਰਦੇ ਆ।
ਪਰ ਅਸੀਂ 13 ਮਹੀਨੇ ਅੰਦੋਲਨ ਜਿਹੜਾ ਲੜਿਆ ਵਾ, ਸਾਡੀ ਟ੍ਰੇਨਿੰਗ ਕੀ ਹੋਈ। ਅਸੀਂ ਜਿੰਨੀ ਵਾਰੀ ਪੰਜਾਬ ਤੋਂ ਗਏ ਆ, ਵਾਰੀ ਮੁਤਾਬਕ ਅਸੀਂ ਇਹੋ ਜਿਹੇ ਬੈਰੀਅਰ ਤੋੜਦੇ ਜਾਂਦੇ ਰਹੇ ਆ। ਸਾਡੀ ਬਹੁਤ ਟ੍ਰੇਨਿੰਗ ਆ। ਅਸੀਂ ਆਪਣੇ ਸੈਣੀਆਂ, ਹਥੌੜੇ, ਟੋਚਨ ਆ। ਸਵੇਰੇ ਵੇਖਿਓ, ਉੱਥੇ ਹੈਡਰੇ ਹੁਡਰੇ ਵੀ ਆਏ ਨੇ, ਜੇਸੀਬੀਆਂ ਵੀ ਆ ਜਾਣੀਆਂ ਵਾ। ਅੱਧਾ ਘੰਟਾ ਟਾਈਮ ਲਵਾਂਗੇ, ਤੋੜ ਕੇ ਗਾਂਹ ਲੰਘਾਂਗੇ। ਇਰਾਦੇ ਮਜ਼ਬੂਤ ਕਰਕੇ ਆਏ ਆ ਪਿੰਡ।
ਤੇ ਉੱਥੇ ਜ਼ਰੂਰ ਤੁਸੀਂ ਵੀ ਜ਼ਰੂਰ ਤੁਹਾਨੂੰ ਸੱਦਾ, ਆਇਓ ਤੇ ਫਿਰ ਤੁਸੀਂ ਸਾਡੇ ਨਾਲ ਕਮਾਲ ਦੇਖਿਓ ਤੇ ਉੱਥੇ ਸਾਡੇ ਨੂੰ ਦੱਸਿਓ ਵੀ ਭਾਈ ਬਣਿਆ ਕੱਖ ਨਹੀਂ। ਉਹ ਤੁਸੀਂ ਦੇਖੋਗੇ ਕਿੱਦਾਂ ਧੂੜ ਪੁੱਟਦੇ ਲੋਕ ਸਵੇਰੇ ਉੱਥੇ।
ਤੁਸੀਂ ਟਰਾਈਸਾਈਕਲ ਤੇ ਆ ਗਏ?
ਟਰਾਲੀ ਚੜਾ ਕੇ ਲਿਆਂਦਾ।
ਟਰਾਲੀ ਤੇ ਚੜਾ ਕੇ ਲਿਆਂਦਾ ਜੀ। ਅੱਗੇ ਤਾਂ ਖਤਰਾ ਬਹੁਤ ਆ ਉੱਥੇ ਤਾਂ ਜੀ, ਜਿੱਥੋਂ ਲੰਘਣਾ ਹੈ ਉੱਥੋਂ।
ਕੋਈ ਪਰਵਾਹ ਹੀ ਨਹੀਂ ਤੇ ਖਤਰੇ ਦੀ ਨਹੀਂ ਸਾਨੂੰ ਵੀਰੇ ਕੋਈ ਵੀ ਪਰਵਾਹ। ਮੰਨ ਜੂਗਾ ਤਾਂ ਠੀਕ ਆ, ਨਹੀਂ ਤੇ ਫਿਰ ਸਿਰ ਧਰਤੀਆਂ ਲਾ ਕੇ ਆਏ ਆ।
ਕਿਸਾਨਾਂ ਵੱਲੋਂ 13 ਤਰੀਕ ਨੂੰ ਦਿੱਲੀ ਵੱਲ ਕੂਚ ਕਰਨ ਦਾ ਐਲਾਨ ਕੀਤਾ ਹੋਇਆ, ਪਰ ਉਸ ਦੇ ਵਿਚਕਾਰ ਹੀ ਹਰਿਆਣਾ ਸਰਕਾਰ ਦੇ ਵੱਲੋਂ ਬਹੁਤ ਸਾਰੀਆਂ ਰੋਕਾਂ ਲਾ ਕੇ ਸ਼ੰਭੂ ਬੈਰੀਅਰ ਦੇ ਉੱਤੇ ਬਾਰਡਰ ਬਣਾ ਦਿੱਤਾ ਗਿਆ। ਮਾਹੌਲ ਕੁਝ ਅਜਿਹਾ ਸਿਰਜਿਆ ਜਾ ਚੁੱਕਿਆ ਹੈ ਕਿ ਹਰ ਅੱਖ ਹੁਣ ਇਸ ਉੱਤੇ ਹੀ ਲੱਗੀ ਹੋਈ ਹੈ ਕਿ ਆਖਰ ਕੱਲ੍ਹ ਨੂੰ ਬਣੇਗਾ ਕੀ। ਮੀਟਿੰਗ ਵੀ ਸਰਕਾਰ ਦੇ ਨਾਲ ਚੱਲ ਰਹੀ ਹੈ, ਅਜੇ ਤੱਕ ਉਸ ਦੇ ਵਿੱਚੋਂ ਕੀ ਨਿਕਲ ਕੇ ਸਾਹਮਣੇ ਆਉਂਦਾ ਹੈ, ਸੁਖਾਵੀਂ ਰਹਿੰਦੀ ਹੈ ਗੱਲਬਾਤ, ਚੰਗੀ ਹੁੰਦੀ ਹੈ। ਇਹ ਜੋ ਮਾਹੌਲ ਅੱਗੇ ਬਣਨ ਜਾ ਰਿਹਾ, ਟਲਦਾ ਜਾਂ ਨਹੀਂ ਟਲਦਾ ਉਹ ਅਲੱਗ ਗੱਲ ਹੈ, ਪਰ ਫਿਲਹਾਲ ਜੋ ਮਾਝੇ ਤੋਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੀਆਂ ਟਰਾਲੀਆਂ ਤੁਰੀਆਂ ਸੀ, ਉਹ ਇਸ ਸਮੇਂ ਸਰਹੰਦ ਦਾਣਾ ਮੰਡੀ ਦੇ ਵਿੱਚ ਲੱਗ ਚੁੱਕੀਆਂ ਵਿਸ਼ਰਾਮ ਦੇ ਲਈ। ਬਹੁਤ ਸਾਰੀਆਂ ਟਰਾਲੀਆਂ ਜਿੱਥੇ ਇਸ ਸ਼ੈੱਡ ਦੇ ਥੱਲੇ ਲੱਗੀਆਂ ਹੋਈਆਂ, ਉਸ ਦੇ ਨਾਲ ਹੀ ਆਸੇ-ਪਾਸੇ ਜਿੱਥੇ-ਜਿੱਥੇ ਥਾਂ ਮੰਡੀ ਦੇ ਵਿੱਚ ਕਿਸਾਨਾਂ ਨੂੰ ਮਿਲਦੀ ਹੈ, ਸੋ ਉੱਥੇ-ਉੱਥੇ ਟਰਾਲੀਆਂ ਲਾ ਦਿੱਤੀਆਂ ਗਈਆਂ। ਸੋ ਹੁਣ ਸਵੇਰ ਦੀ ਤਿਆਰੀ ਦੇ ਵਿੱਚ ਜਿਹੜੇ ਕਿਸਾਨ ਹੈਗੇ ਆ ਉਹ ਜੁੜ ਚੁੱਕੇ ਆ ਤੇ ਇਸ ਥਾਂ ਦੇ ਉੱਤੇ ਹਰ ਤਰ੍ਹਾਂ ਦਾ ਸਮਾਨ ਜਿਹੜਾ ਹੈਗਾ ਦਿਖਾਈ ਦਿੰਦਾ। ਤੁਸੀਂ ਦੇਖੋ ਕਿ ਬਾਲਣ ਦੀ ਭਰੀ ਹੋਈ ਟਰਾਲੀ ਵੀ ਨਾਲ ਹੈ, ਉਸ ਤੋਂ ਇਲਾਵਾ ਹਰ ਤਰ੍ਹਾਂ ਦਾ ਜੋ ਰਾਸ਼ਨ ਪਾਣੀ ਸਿੱਧਾ ਉਹ ਸਾਰਾ ਨਾਲ ਲੈ ਕੇ ਚੱਲੇ ਆ। ਸੋ ਬਾਬਾ ਜੀ, ਕਿਵੇਂ ਦੇਖਦੇ ਹੋ, ਸਵੇਰੇ ਬੜੀ ਤਿਆਰੀ ਕੀਤੀ ਗਈ ਹੈ ਬਾਰਡਰ? ਹਾਂਜੀ, ਮੈਂ ਕਿਹਾ ਬੜੀ ਤਿਆਰੀ ਕੀਤੀ ਹੋਈ ਹੈ ਉਸ ਬਾਰਡਰ ਦੇ ਉੱਤੇ।
ਹਾਂਜੀ, ਬਿਲਕੁਲ, ਉਧਰ ਹਰਿਆਣੇ ਨੇ ਵੀ ਸਰਕਾਰ ਨੇ ਤਿਆਰੀ ਕੀਤੀ ਤੇ ਸਾਡੀ ਵੀ ਫੁੱਲ ਤਿਆਰੀ ਆ, ਜਿੰਨਾ ਮਰਜ਼ੀ ਜ਼ੋਰ ਲਾ ਲੈਣ, ਬੈਰੀਕੇਡ ਪੁੱਟ ਕੇ ਸੁੱਟਾਂਗੇ।
ਮੀਟਿੰਗ ਦੇ ਵਿੱਚੋਂ ਕੋਈ ਹਜੇ ਤੁਹਾਨੂੰ ਲੱਗਦਾ ਵੀ
ਕੱਖ ਨਹੀਂ ਨਿਕਲਿਆ, ਉਹ ਸਾਡੇ ਆਗੂ ਦੱਸਣਗੇ ਕੀ ਬਣਿਆ ਈ। ਲੇਕਿਨ ਸਰਕਾਰ ਜਿੰਨਾ ਮਰਜ਼ੀ ਜ਼ੋਰ ਲਾ ਲੇ, ਬਾਲਣ ਲੈ ਕੇ ਆਏ ਆ, 6 ਮਹੀਨੇ ਦਾ ਰਾਸ਼ਨ ਲੈ ਕੇ ਆਏ ਆ, ਬਿਲਕੁਲ ਆਪਣੀਆਂ ਮੰਗਾਂ ਮਨਾ ਕੇ ਫਿਰ ਜਾਵਾਂਗੇ, ਇਦਾਂ ਨਹੀਂ ਵਾਪਸ ਜਾਵਾਂਗੇ।
ਇਹ ਹੁਣ ਜਿਹੜੀ ਸਾਰਾ ਤੁਹਾਡਾ ਕਾਫਲਾ ਸੀ ਇਸ ਥਾਂ ਤੇ ਪਹੁੰਚ ਚੁੱਕਿਆ ਜਾਂ ਅਜੇ ਵੀ ਰਾਹ ਦੇ ਵਿੱਚ ਆ? ਕਿੰਨਾ ਕੁ ਵੱਡਾ ਕਾਫਲਾ ਜਿਹੜਾ ਹੈਗਾ ਤੁਸੀਂ ਮਾਝੇ ਤੋਂ ਲੈ ਕੇ ਆਏ?
ਕੋਈ 6-7 ਜਗ੍ਹਾ ਤੇ ਕਾਫਲਾ ਆਈ, ਜਿਹਦਾ ਸਾਡੇ ਬੇਸ ਕੈਂਪ ਬਣੇ ਆ, ਫੌਜ ਦੇ ਤਰੀਕੇ ਨਾਲ ਚੱਲ ਰਹੇ ਆ। ਇੱਥੇ ਸਿਰਫ ਜ਼ਿਲ੍ਹਾ ਗੁਰਦਾਸਪੁਰ ਤੇ ਜ਼ਿਲ੍ਹਾ ਹੁਸ਼ਿਆਰਪੁਰ ਹੈ, ਬਾਕੀ ਜਿਹੜੇ ਸਾਡੇ ਵੀਰ ਹੈ ਅੰਮ੍ਰਿਤਸਰ ਤੋਂ ਆਏ, ਤਰਨਤਾਰਨ ਤੋਂ, ਫਿਰੋਜ਼ਪੁਰ ਤੋਂ, ਮੋਗੇ ਤੋਂ, ਤਕਰੀਬਨ ਕੋਈ ਅਸੀਂ 18 ਕੁ ਜ਼ਿਲ੍ਹਿਆਂ ਦੇ ਵਿੱਚ ਜਥੇਬੰਦੀ ਆ। 3-4 ਜਗ੍ਹਾ ਸਾਡਾ ਅੱਗੇ ਪੜਾਅ ਆਈ, ਅਲੱਗ-ਅਲੱਗ ਜਗ੍ਹਾ ਆਈ, ਉਹ ਤਰੀਕੇ ਦੇ ਨਾਲ ਆਪਾਂ ਚੱਲ ਰਹੇ ਆ। ਸਵੇਰੇ ਜੋ ਵੀ ਹੁਕਮ ਆਇਆ ਆਗੂਆਂ ਦਾ, ਉਹ ਤਰੀਕੇ ਦੇ ਨਾਲ ਇਕੱਠੇ ਚੜ੍ਹਾਈ ਕਰਾਂਗੇ, ਫਿਰ ਦੇਖਾਂਗੇ ਬੈਰੀਕੇਡ ਕੀ ਕਰਦੇ ਆ। ਕੱਖ ਨਹੀਂ ਕਰਨਗੇ ਸਾਡਾ, ਮਾਰਾਂਗੇ ਪੁੱਟ ਕੇ ਪਰੇ। ਜੇ ਸਰਕਾਰ ਨੇ ਚੰਗੇ ਬੈਰੀਕੇਡ ਲਾਏ ਆ, ਆਪਾਂ ਵੀ ਚੰਗੀ ਤਿਆਰੀ ਕਰਕੇ ਆਏ ਆ। ਸਾਡੀ ਟਰਾਲੀ ਉਧਰ ਟਾਇਰ ਪਾ ਰਹੇ ਆ, ਉਹਦੇ ਵਿੱਚ ਜਨਰੇਟਰ ਹੈ, ਮੋਟਰਸਾਈਕਲ ਹੈ, ਤੇਲ ਹੈ, ਸਾਡੇ ਕੋਲ ਕਟਰ ਹੈ, ਵੀ ਬਹੁਤ ਮਜ਼ਬੂਤ ਚੀਜ਼ਾਂ ਸਾਡੇ ਕੋਲ ਵੀ, ਟੋਚਨ ਹਰ ਚੀਜ਼ ਹੈ। ਐ ਮੋੜਮਾ ਜਵਾਬ ਦੇਵਾਂਗੇ, ਮੋੜਮਾ ਹੱਕ ਲੈ ਕੇ ਮੁੜਾਂਗੇ, ਬਿਲਕੁਲ ਨਹੀਂ ਇੱਦਾਂ ਜਾਵਾਂਗੇ ਖਾਲੀ ਹੱਥ।
ਮਨਾਂ ਦੇ ਵਿੱਚ ਕੀ ਧਾਰ ਕੇ ਤੁਰੇ ਹੋ? ਕੀ ਇਸ ਸੰਘਰਸ਼ ਹਮੇਸ਼ਾ ਦੀ ਤਰ੍ਹਾਂ ਸ਼ਾਂਤਮਈ ਸੰਘਰਸ਼ ਰਹੂਗਾ? ਕਿੱਦਾਂ ਦੀਆਂ ਭਾਵਨਾਵਾਂ ਮਨ ਦੇ ਵਿੱਚ ਤੁਹਾਡੇ ਉਫਾਨ ਦੇ ਉੱਤੇ ਉਬਾਲੇ ਮਾਰ ਰਹੀਆਂ ਇਸ ਸਮੇਂ?
ਦੇਖੋ ਜੀ, ਸਾਡਾ ਜਿਹੜਾ ਇਹ ਅੰਦੋਲਨ ਹੈ ਬਿਲਕੁਲ ਸ਼ਾਂਤਮਈ, ਕਿਉਂ ਜਿਹੜੇ ਨੌਜਵਾਨ ਬਾਰਡਰਾਂ ਤੇ ਖੜੇ ਆ ਉਹ ਵੀ ਸਾਡੇ ਭਰਾ ਹੀ, ਉਹਨਾਂ ਦਾ ਕੋਈ ਕਸੂਰ ਨਹੀਂ, ਕਸੂਰ ਹੈ ਸਰਕਾਰਾਂ ਦਾ। ਅਸੀਂ ਐਮਐਸਪੀ ਕਾਨੂੰਨ ਬਣਾਉਣਾ ਹੀ, ਕਿਸਾਨਾਂ ਦਾ ਸਮੁੱਚਾ ਕਰਜ਼ਾ ਮਾਫ ਕਰਾਉਣਾ ਹੀ, ਜਿੰਨੇ ਪਰਚੇ ਹੋਏ ਆ ਉਹ ਰੱਦ ਕਰਾਉਣੇ ਆ। ਜੋ ਲਖੀਮਪੁਰ ਖੀਰੀ ਦੇ ਵਿੱਚ ਦੋਸ਼ੀ ਆ, ਜਿਨ੍ਹਾਂ ਨੇ ਕਿਸਾਨਾਂ ਦੇ ਉੱਤੇ ਧੱਕੇ ਨਾਲ ਗੱਡੀ ਚਾੜ੍ਹ ਕੇ ਸ਼ਹੀਦ ਕੀਤੇ ਸੀ, ਉਹਨਾਂ ਨੂੰ ਇਨਸਾਫ ਦਿਵਾਉਣਾ ਤੇ ਜਿੰਨੀਆਂ ਵੀ ਸਾਡੀਆਂ ਮੰਗਾਂ ਉਹ ਬਿਲਕੁਲ ਲਾਗੂ ਕਰਵਾ ਕੇ ਫਿਰ ਵਾਪਸ ਜਾਵਾਂਗੇ, ਨਹੀਂ ਤਾਂ ਬਿਲਕੁਲ ਨਹੀਂ ਜਾਂਦੇ। ਰਾਸ਼ਨ ਸਾਡੇ ਕੋਲ 6-6 ਮਹੀਨੇ ਦਾ ਹੈਗਾ, ਫੰਡ ਸਾਡੇ ਕੋਲ ਪਿੰਡਾਂ ਦੇ ਵਿੱਚ 1.5 2-2 ਲੱਖ ਰੁਪਈਆ ਫੰਡ ਪਿਆ ਹੀ, ਉਹ ਅਸੀਂ ਤੇਲ ਪਾਵਾਂਗੇ, ਜੋ ਵੀ ਖਰਚਾ ਹੋਊਗਾ ਪਿੰਡਾਂ ਤੋਂ ਆਊਗਾ ਸਾਨੂੰ। ਬਿਲਕੁਲ ਤਿਆਰੀ ਆ ਜੀ ਸਾਡੀ।
ਤੇ ਤੁਸੀਂ ਕਿਹਾ ਵੀ ਫੌਜ ਦੇ ਤਰੀਕੇ ਅਸੀਂ ਆ ਰਹੇ ਹਾਂ, ਫੌਜ ਬੜੀ ਡਿਸਿਪਲਿਨਡ ਹੁੰਦੀ ਆ, ਉਹ ਸਾਰੀ ਚੀਜ਼ਾਂ ਦੇਖਣ ਨੂੰ ਮਿਲਣਗੀਆਂ, ਕਿਉਂਕਿ ਇਹ ਵੀ ਕਿਹਾ ਜਾਂਦਾ ਵੀ ਜਿੱਥੇ ਜੋਸ਼ ਦੀ ਲੋੜ ਹੁੰਦੀ ਤੇ ਨਾਲ ਹੋਸ਼ ਦੀ ਵੀ ਲੋੜ ਹੁੰਦੀ ਆ। ਦੋ ਜੋਸ਼ ਤੇ ਹੋਸ਼ ਦੋਨੇ, ਨੌਜਵਾਨੀ ਤੋਂ ਲੈ ਕੇ ਬਜ਼ੁਰਗਾਂ ਤੱਕ ਸਾਰਾ।
ਬਿਲਕੁਲ ਜੀ, ਜਿਹੜਾ ਹੁਣ ਅੰਦੋਲਨ ਹੈ ਇਹਦੇ ਵਿੱਚ ਸਭ ਤੋਂ ਵੱਡੀ ਲਾਮਬੰਦੀ ਹੈ। ਇਹ ਜਿਹੜੇ ਸਾਡੇ ਕਾਫਲੇ ਆ, ਇੱਕ ਲਾਮਬੰਦੀ ਹੈ।
ਕੋਈ ਵੀ ਜਵਾਨ, ਕੋਈ ਵੀ ਮੰਨ ਲਓ ਜਿੱਦਾਂ ਮੈਂ ਜ਼ੋਨ ਪ੍ਰਧਾਨ ਹੈ, ਜਿੰਨੇ ਮੇਰੇ ਜ਼ੋਨ ਦੇ ਅੰਦਰ 25-30 ਪਿੰਡ ਆਉਂਦੇ ਆ, ਇੱਕ ਵੀ ਬੰਦਾ ਮੇਰੇ ਪੁੱਛੋਂ ਬਗੈਰ ਕਿਤੇ ਵੀ ਲਾਈਨ ਤੋੜ ਨਹੀਂ ਕਰੇਗਾ, ਅੱਗੇ ਪਿੱਛੇ ਨਹੀਂ ਜਾਏਗਾ। ਜਿੱਥੇ ਮੈਂ ਰੋਕ ਦੂੰਗਾ ਉੱਥੇ ਰੁਕ ਜਾਣਗੇ। ਜੇ ਮੈਂ ਕਹੂੰਗਾ ਵੀ ਗਾਂਹ ਚੱਲਣਾ ਤੇ ਚੱਲਣਾ, ਜੇ ਮੈਂ ਕਹਿ ਦੂੰਗਾ ਵੀ ਬਹਿ ਜਾਓ ਤੇ ਬਹਿ ਜਾਣਗੇ, ਬਿਲਕੁਲ ਨਹੀਂ ਅੱਗੇ ਪਿੱਛੇ ਜਾਣਗੇ। ਲਾਮਬੰਦੀ ਕੀਤੀ ਗਈ ਹੈ, ਜਥੇਬੰਦੀ ਲਾਮਬੰਦੀ ਤਰੀਕੇ ਨਾਲ ਚੱਲਦੀ ਆ, ਬਿਲਕੁਲ ਕੋਈ ਘਬਰਾਹਟ ਨਹੀਂ ਸਾਨੂੰ।
ਤੇ ਅੱਗੇ ਖਤਰਾ ਵੀ ਬਹੁਤ ਹੋ ਸਕਦਾ, ਤਾਂ ਦਿੱਲੀ ਤੱਕ ਹੀ ਜਾਣਾ ਜਾਂ ਇੱਥੇ ਵੀ ਰੁਕ ਸਕਦੇ ਹੋ?
ਦੇਖੋ ਜੀ, ਨਹੀਂ, ਦਿੱਲੀ ਦੇ ਅੰਦਰ ਵੜਾਂਗੇ, ਬਿਲਕੁਲ ਦਿੱਲੀ ਦੇ ਅੰਦਰ ਜਾਵਾਂਗੇ, ਤੁਹਾਡੇ ਸਾਹਮਣੇ ਜਾਵਾਂਗੇ, ਉੱਥੇ ਦੱਸਾਂਗੇ ਤੁਹਾਨੂੰ ਵੀ ਅਸੀਂ ਚੱਲੇ ਆ। ਕੋਈ ਖਤਰਾ ਨਹੀਂ ਸਾਨੂੰ, ਕੋਈ ਡਰ ਨਹੀਂ। ਆਪਾਂ ਫੌਜ ਦੇ ਵਿੱਚ ਵੀ ਨੌਕਰੀ ਕਰਕੇ ਆਏ 20-20 ਸਾਲ, ਤਕਰੀਬਨ ਫੌਜੀ ਆ। ਬਿਲਕੁਲ ਇਹਦੇ ਵਿੱਚ ਜੋ ਸਾਡੀ ਜਥੇਬੰਦੀ ਆ, ਇਹਦੇ ਵਿੱਚ ਮੇਰਾ ਖਿਆਲ ਆ ਘੱਟੋ ਘੱਟ 50% ਤਾਂ ਫੌਜੀ ਹੈ ਹੀ ਆ, ਜ਼ਿਆਦਾ ਨਹੀਂ ਤੇ। ਅਸੀਂ ਤਰੀਕੇ ਨਾਲ ਚੱਲਦੇ ਆ, ਦੇਖਾਂਗੇ ਉਹਨਾਂ ਦੇ ਧੂਏ ਵਾਲੇ ਗੋਲੇ ਕੀ ਕਰਦੇ ਆ ਜਾਂ ਰਬੜ ਦੀਆਂ ਗੋਲੀਆਂ ਕੀ ਕਰਦੀਆਂ, ਉਹ ਆਪਾਂ ਉੱਥੇ ਮੌਕੇ ਤੇ ਦੇਖਾਂਗੇ। ਤੇ ਉੱਥੇ ਜ਼ਰੂਰ ਤੁਸੀਂ ਵੀ ਜ਼ਰੂਰ ਤੁਹਾਨੂੰ ਸੱਦਾ ਆਇਓ ਤੇ ਫਿਰ ਤੁਸੀਂ ਸਾਡੇ ਨਾਲ ਕਮਾਲ ਦੇਖਿਓ ਤੇ ਉੱਥੇ ਸਾਡੇ ਨੂੰ ਦੱਸਿਓ ਵੀ ਭਾਈ ਬਣਿਆ ਕੱਖ ਨਹੀਂ। ਉਹ ਤੁਸੀਂ ਦੇਖੋਗੇ ਕਿੱਦਾਂ ਧੂੜ ਪੁੱਟਦੇ ਲੋਕ ਸਵੇਰੇ ਉੱਥੇ, ਲੋਕਾਂ ਨੂੰ ਬਹੁਤ ਗੁੱਸਾ ਆਈ ਆ। ਵੀ ਦੇਖੋ ਜਿਹੜੀ ਕਣਕ ਹੈ ਉਹਦੇ ਉੱਤੋਂ ਇਹਨਾਂ ਇੰਪੋਰਟ ਡਿਊਟੀ ਘਟਾ ਕੇ 40% ਟੈਕਸ ਘਟਾਤਾ, ਜੋ ਕਿ ਫੂਡ ਬਾਹਰੋਂ ਆਉਂਦਾ ਸੀ। ਉਹ ਕਣਕ ਹੈ ਜਿਹੜੀ 1400-1500 ਨੂੰ ਖਰੀਦਣਗੇ। ਇਹ ਸਰਕਾਰ ਸਾਨੂੰ ਮਾਰਨਾ ਚਾਹੁੰਦੀ ਆ। ਦੱਸੋ, ਕਰਜ਼ਾ ਤਾਂ ਅਸੀਂ ਖੁਦ ਲਾਹ ਸਕਦੇ ਆਪਣਾ। ਜੇ ਸਾਡੀ ਕਣਕ 3200 ਨੂੰ ਵਿਕੇ, ਝੋਨਾ 4000 ਨੂੰ ਵਿਕੇ, ਕਰਜ਼ਾ ਲਾਹ ਸਕਦੇ ਆ। ਲੇਕਿਨ ਕੀ ਆ, ਖਰਚਾ ਵੱਧ, ਕਮਾਈ ਹੁੰਦੀ ਨਹੀਂ, ਸਾਡੀ ਮਜਬੂਰੀ ਬਣ ਗਈ ਆ। ਮੈਂ ਅਪੀਲ ਕਰੂੰਗਾ ਤੁਹਾਡੇ ਮਾਧਿਅਮ ਰਾਹੀਂ, ਹਰ ਵਰਗ ਦੇ ਲੋਕ ਜਾਗ ਜਾਣ, ਤਗੜੇ ਹੋ ਕੇ ਕੱਲ੍ਹ ਨੂੰ shambu boder ਪਹੁੰਚਣ, ਤਾਂ ਜੋ ਅਸੀਂ ਦਿੱਲੀ ਤੋਂ ਆਪਣੀਆਂ ਮੰਗਾਂ ਮਨਵਾਈਏ, ਨਹੀਂ ਤਾਂ ਸਰਕਾਰ ਭੁੱਖੇ ਮਾਰ ਦੇਗੀ। ਇਹ ਅਡਾਨੀਆਂ ਅੰਬਾਨੀਆਂ ਦੇ ਹੱਥੀਂ ਚੜ੍ਹੀ ਆ, ਇਹਨਾਂ ਨੂੰ ਕੱਖ ਨਹੀਂ ਦਿਖ ਰਿਹਾ। ਇਹਨਾਂ ਨੂੰ ਸਿਰਫ ਖੁਸ਼ ਕੀਤੇ ਆ ਤੇ ਕਾਰਪੋਰੇਟ ਘਰਾਣੇ ਕੀਤੇ ਆ। ਇਹਨਾਂ ਨੂੰ ਕਿਸੇ ਕਿਸਾਨ ਨੂੰ, ਮਜ਼ਦੂਰ ਨੂੰ ਨਹੀਂ ਮਾਫ ਕੀਤਾ ਇਹਨਾਂ ਨੇ।
ਤੇ ਹੁਣ ਤੁਹਾਡਾ ਫਿਰ ਜਿਹੜਾ ਕਾਫਲਾ ਸਵੇਰੇ ਕਿੰਨੇ ਵਜੇ ਇੱਥੋਂ ਤੁਸੀਂ ਚੱਲਣਾ ਜਾਂ ਕੀ ਪ੍ਰੋਗਰਾਮ ਰਹੇਗਾ?
ਇਹ ਦੇਖੋ ਜੀ, ਇਹ ਸਾਨੂੰ ਹੁਕਮ ਆਉਣਾ, ਅਜੇ ਤੱਕ ਸਾਨੂੰ ਕੋਈ ਹੁਕਮ ਨਹੀਂਗਾ। ਜਦੋਂ ਵੀ ਹੁਕਮ ਆ ਗਿਆ ਆਪਾਂ ਬਿਲਕੁਲ ਤਿਆਰ ਹੈ। ਲੰਗਰ ਪਾਣੀ ਛਕ ਰਹੇ ਆ ਤੇ ਗਾਂਹ ਵਾਸਤੇ ਸਾਡੇ ਕੋਲ ਲੰਗਰ ਪਾਣੀ ਕੋਈ 3 ਦਿਨਾਂ ਦਾ ਪੱਕਿਆ ਪਕਾਇਆ ਹੈਗਾ, ਪੱਕਿਆ ਪਕਾਇਆ ਵੀ ਸਾਨੂੰ ਲੰਗਰ ਲਾਉਣ ਦੀ ਜ਼ਰੂਰਤ ਨਹੀਂ। ਨਹੀਂ ਤਾਂ ਟਰਾਲੀ ਦੇ ਵਿੱਚ ਤੁਹਾਨੂੰ ਡੱਬੇ ਭਰੇ ਰੋਟੀਆਂ ਦਿਖਾ ਸਕਦੇ ਆ। ਬਿਲਕੁਲ ਵੀ ਸਾਨੂੰ ਕੋਈ ਲੰਗਰ ਬਣਾਉਣ ਦੀ ਜ਼ਰੂਰਤ ਨਹੀਂ ਕਿ 3 ਦਿਨ ਦਿੱਲੀ ਡੇਰਾ ਲਾ ਕੇ ਫਿਰ ਲੰਗਰ ਲਾਵਾਂਗੇ, ਇਹ ਤੁਹਾਡੇ ਨਾਲ ਵਾਅਦਾ।
ਸੋ ਬਿਲਕੁਲ, ਸੋ ਬਹੁਤ ਜਿਹੜੇ ਹੈਗੇ ਆ ਤਿਆਰੀ ਦੇ ਵਿੱਚ ਇਸ ਸਮੇਂ ਕਿਸਾਨ ਇੱਥੇ ਹੈਗੇ ਆਸਣ ਲੱਗੇ ਹੋਏ ਆ। ਸੋ ਟਰਾਲੀਆਂ ਜੋ ਹੈਗੀਆਂ ਇਸ ਸਮੇਂ ਸ਼ੈੱਡ ਦੇ ਹੇਠਾਂ ਲਗਾ ਦਿੱਤੀਆਂ ਗਈਆਂ, ਦੋ ਦੋ, ਤਿੰਨ ਤਿੰਨ ਜਾਂ ਚਾਰ ਚਾਰ ਟਰਾਲੀਆਂ ਦੀਆਂ ਕਤਾਰਾਂ ਜਿਹੜੀਆਂ ਹੈਗੀਆਂ ਸ਼ੈੱਡ ਦੇ ਹੇਠ ਇਸ ਸਮੇਂ ਲੱਗੀਆਂ ਹੋਈਆਂ ਤੇ ਬਹੁਤ ਸਾਰੀਆਂ ਟਰਾਲੀਆਂ ਜਿਹੜੀਆਂ ਇਸ ਸ਼ੈੱਡ ਦੇ ਹੇਠ ਨਹੀਂ ਲੱਗ ਸਕੀਆਂ, ਉਹ ਵੀ ਆਸੇ-ਪਾਸੇ ਹੋਰ ਥਾਵਾਂ ਦੇ ਉੱਤੇ ਲੱਗੀਆਂ ਹੋਈਆਂ। ਸੋ ਜਿੱਥੇ ਕਿਸਾਨ ਆਰਾਮ ਦੇ ਮੁਦਰਾ ਦੇ ਵਿੱਚ ਵੀ ਆ ਕੁਝ, ਤਾਂ ਉੱਥੇ ਨਾਲ ਨਾਲ ਜੋਸ਼ ਵੀ ਦਿਖਾਈ ਦੇਈ ਜਾਂਦਾ, ਕਿਤੇ ਕਿਤੇ ਵਿਰਲੇ ਵਿਰਲੇ ਜੈਕਾਰੇ ਵੀ ਸੁਣਾਈ ਦੇ ਰਹੇ ਆ। ਸੋ ਇਹ ਵੀ ਨਾਲ ਆਏ ਆ ਜੀ?
ਤੁਸੀਂ ਟਰਾਈਸਾਈਕਲ ਤੇ ਆ ਗਏ?
ਇਹ ਟਰਾਲੀ ਚੜਾ ਕੇ ਲਿਆਂਦਾ।
ਟਰਾਲੀ ਤੇ ਚੜਾ ਕੇ ਲਿਆਂਦਾ ਜੀ। ਅੱਗੇ ਤਾਂ ਖਤਰਾ ਬਹੁਤ ਆ ਉੱਥੇ ਤਾਂ ਜੀ, ਜਿੱਥੋਂ ਲੰਘਣਾ ਹੈ ਉੱਥੋਂ।
ਕੋਈ ਪਰਵਾਹ ਹੀ ਨਹੀਂ ਤੇ ਖਤਰੇ ਦੀ ਨਹੀਂ ਸਾਨੂੰ ਵੀਰੇ ਕੋਈ ਵੀ ਪਰਵਾਹ। ਜੋ ਮਰਜ਼ੀ ਕਰ ਲੈ, ਜਾਣਾ ਵਾ ਤੇ ਜਾਣਾ ਵਾ। ਜੇ ਤੇ ਮੰਨ ਜੂਗਾ ਤਾਂ ਠੀਕ ਆ, ਨਹੀਂ ਤੇ ਫਿਰ ਸਿਰ ਧੜ ਦੀਆਂ ਲਾ ਕੇ ਆਏ ਆ। ਹਾਂਜੀ।
ਪਰ ਅੱਗੇ ਜਿਹੜੀ ਫੋਰਸ ਖੜੀ ਹੈ, ਤੁਹਾਨੂੰ ਕੀ ਲੱਗਦਾ ਵੀ ਇਸ ਵਾਰੀ ਸੌਖਾ ਰਹੂਗਾ? ਇਸ ਵਾਰ ਤਾਂ ਹੋਰ ਤਿਆਰੀ ਬਹੁਤ ਵੱਧ ਹੋਣੀ।
ਮੈਂ ਕਿਹਾ ਤੂੰ ਕੱਲ੍ਹ ਨੂੰ ਵੇਖੀ ਕੀ ਬਣਦਾ ਇਹਨਾਂ ਦਾ। ਪਰਵਾਹ ਕੋਈ ਇਹਨਾਂ ਨੂੰ ਕਿਹਾ ਵੀ ਐ ਵੇਖੀ ਤੁੱਕੀਆਂ ਉਡਾ ਦਾਂਗੇ। ਹਾਂਜੀ।
ਸੋ ਬਿਲਕੁਲ, ਸੋ ਅਜਿਹੇ ਕੁਝ ਹੌਸਲੇ ਆ। ਸੋ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਜਿਹੜੇ ਇਹ ਕਿਸਾਨ ਹੈਗੇ ਆ, ਦਿੱਲੀ ਚਲੋ ਮੰਨੀਆਂ ਮੰਗਾਂ ਲਾਗੂ ਕਰਵਾਉਣ ਲਈ 13 ਫਰਵਰੀ 2024। ਸੋ ਇਸ ਤਰ੍ਹਾਂ ਵੀਰ ਜਿਹੜੇ ਹੈਗੇ ਆ ਉਹ ਕਿਸਾਨ ਇਹਨਾਂ ਟਰਾਈਸਾਈਕਲਾਂ ਨੂੰ ਵੀ ਨਾਲ ਲੈ ਕੇ, ਟਰੈਕਟਰਾਂ ਦੇ ਉੱਤੇ ਹੀ ਰੱਖ ਕੇ ਨਾਲ ਲੈ ਕੇ ਆਏ ਹੋਏ ਆ। ਸੋ ਬਹੁਤ ਵੱਡਾ ਜਿਹੜਾ ਇਹ ਕਾਫਲਾ ਹੈਗਾ ਕਿਸਾਨਾਂ ਦਾ ਇਸ ਮੰਡੀ ਦੇ ਵਿੱਚ ਰੁਕਿਆ ਹੋਇਆ। ਸੋ ਜਿੱਥੇ ਇਸ ਪਾਸੇ ਵੱਲ ਬਹੁਤ ਸਾਰੇ ਟਰੈਕਟਰ ਹੈ, ਤਾਂ ਉਸ ਦੇ ਨਾਲ ਹੀ ਜਿਹੜਾ ਬਹੁਤ ਹੋਰ ਜ਼ਿਆਦਾ ਟਰਾਲੀਆਂ ਜਿਹੜੀਆਂ ਹੈਗੀਆਂ ਉਹ ਖੜੀਆਂ ਹੋਈਆਂ ਇਸ ਮੰਡੀ ਦੇ ਵਿੱਚ ਦਿਖਾਈ ਦਿੰਦੀਆਂ। ਸੋ ਸਾਡੇ ਨਾਲ ਕਿਸਾਨ ਜਿਹੜੇ ਆਗੂ ਹੈਗੇ ਆ ਉਹ ਵੀ ਮੌਜੂਦ ਹੈ। ਕਿਵੇਂ ਦੇਖਦੇ ਹੋ ਸਰਦਾਰ ਸਾਹਿਬ ਤੁਸੀਂ, ਇੱਥੇ ਬਹੁਤ ਵੱਡਾ ਕਾਫਲਾ ਏ ਰੁਕ ਗਿਆ, ਇੱਕ ਪਾਸੇ ਮੀਟਿੰਗ ਵੀ ਇਹਦੇ ਚੱਲ ਰਹੀ ਆ, ਦੂਜੇ ਪਾਸੇ ਤਿਆਰੀ ਬਹੁਤ ਵੱਡੀ ਹੈ ਸਰਕਾਰ ਦੀ, ਹਰਿਆਣਾ ਸਰਕਾਰ ਵੱਲੋਂ ਖਾਸ ਕਰਕੇ ਵੱਡੀਆਂ ਵੱਡੀਆਂ ਰੋਕਾਂ ਲਾਈਆਂ ਹੋਈਆਂ, ਕਈ ਲੇਅਰਾਂ ਦੀ barricading ਕੀਤੀ ਹੋਈ ਆ ਤੇ ਤਕਨੀਕ ਦੀ ਵੀ ਇਸ ਵਾਰ ਤਾਂ ਵਰਤੋਂ ਕੀਤੀ ਜਾ ਰਹੀ ਹੈ ਕਿ ਡਰੋਨ ਵਗੈਰਾ ਵੀ ਉੱਡ ਰਹੇ ਜਿਹੜੇ ਅੱਥਰੂ ਗੈਸ ਦੇ ਗੋਲੇ ਸੁੱਟ ਰਹੇ।
ਜਦੋਂ ਅਸੀਂ ਘਰੋਂ ਤੁਰਦੇ ਆ ਉਦੋਂ ਅਸੀਂ ਮੰਜੀਆਂ ਖੜੀਆਂ ਕਰਕੇ ਤੁਰਦੇ ਆ। ਜੇ ਅਸੀਂ ਘਰ ਵਾਪਸ ਆ ਜਾਂਗੇ ਜਿੰਦੇ ਤਾਂ ਅਸੀਂ ਮੰਜੀਆਂ ਡਾਹ ਲਾਂਗੇ। ਅਸੀਂ ਸਾਰਾ ਕੁਝ ਪੱਕਾ ਕਰਕੇ ਆਏ ਆ, ਅਸੀਂ ਇਰਾਦੇ ਪੱਕੇ ਨਾਲ ਆਏ ਆ। ਸਾਨੂੰ ਸਰਕਾਰ ਦੀਆਂ ਤਿਆਰੀਆਂ ਦਾ ਕੋਈ ਫਿਕਰ ਨਹੀਂ ਆ। ਇੱਥੇ ਸੰਘਰਸ਼ੀ ਜਿਹੜੇ ਜਿਹੜੇ ਆਏ ਆ ਉਹ ਸਿਰ ਤਲੀ ਤੇ ਰੱਖ ਕੇ ਆਏ ਆ। ਅਸੀਂ ਘਰਾਂ ਦੇ ਵਿੱਚ ਵੀ ਸਾਨੂੰ ਮੋਦੀ ਸਰਕਾਰ ਤੇ ਕਾਰਪੋਰੇਟ ਘਰਾਣੇ ਜਿਹੜੇ ਆ ਮਾਰਨਾ ਚਾਹੁੰਦੇ ਆ, ਅਸੀਂ ਘਰ ਨਹੀਂ ਮਰਨਾ ਚਾਹੁੰਦੇ। ਅਸੀਂ ਸਰਕਾਰਾਂ ਦੇ ਗਲ ਲੱਗ ਕੇ ਮਰਾਂਗੇ, ਚਾਹੇ ਸਾਨੂੰ ਗੋਲੀਆਂ ਨਾਲ ਮਾਰ ਦੇਣ ਤੇ ਚਾਹੇ ਜਿੱਦਾਂ ਉਹਨਾਂ ਦਾ ਜੀ ਕਰਦਾ ਮਾਰ ਦੇਣ। ਅਸੀਂ ਜ਼ੁਲਮ ਦਾ ਟਾਕਰਾ ਕਰਾਂਗੇ, ਆਪਣੀਆਂ ਮੰਗਾਂ ਹੱਕੀ ਜਿਹੜੀਆਂ ਵਾ ਉਹ ਮਨਵਾ ਕੇ ਜਿਹੜੀਆਂ ਜਾਵਾਂਗੇ। ਪੱਕੇ ਇਰਾਦੇ ਨਾਲ ਆਏ ਆ। ਮੰਨੀਆਂ ਮੰਗਾਂ ਜਿਹੜੀਆਂ ਵਾ, ਜਿਹੜੀਆਂ ਮੰਨੀਆਂ ਮੰਗਾਂ ਵਾ, ਉਹ ਮੋਦੀ ਸਾਹਿਬ ਮੁੱਕਰ ਗਏ ਆ। ਉਹ ਅੱਜ ਜਿੱਦਾਂ ਚੰਡੀਗੜ੍ਹ ਵਿੱਚ ਮੀਟਿੰਗ ਚੱਲ ਰਹੀ ਆ ਆਗੂ ਸਾਹਿਬਾਨਾਂ ਨਾਲ, ਤੇ ਉੱਥੇ ਸਾਡੀਆਂ ਮੰਗਾਂ ਪੂਰੀਆਂ ਕਰ ਦੇਣ ਤੇ ਆਪਾਂ ਇੱਥੋਂ ਮੁੜਨ ਨੂੰ ਤਿਆਰ ਆ। ਤੇ ਜੇ ਮੰਗਾਂ ਨਹੀਂ ਉਹ ਸਾਡੀਆਂ ਪੂਰੀਆਂ ਕਰਦੇ ਤੇ ਸਵੇਰੇ ਚੜ੍ਹਦੀ ਕਲਾ ਨਾਲ ਸਾਰੀਆਂ ਜਥੇਬੰਦੀਆਂ ਏਕਤਾ ਦਾ ਸਬੂਤ ਦੇ ਕੇ ਤੇ ਉਹ ਜਿਹੜੇ ਬੈਰੀਕੇਡ ਜੇ ਆ ਉਹਨਾਂ ਨੂੰ ਅਸੀਂ ਕੋਈ ਮਜ਼ਬੂਤੀ ਨਹੀਂ ਸਮਝਦੇ, ਕੋਈ ਰੋਕਾ ਟੋਕਾ ਨਹੀਂ ਸਮਝਦੇ, ਉਹ ਤੋੜ ਕੇ ਅਸੀਂ ਅੱਧੇ ਘੰਟੇ ਦੇ ਵਿੱਚ ਵਿੱਚ ਤੇ ਅਸੀਂ ਦਿੱਲੀ ਦੇ ਵਿੱਚ ਪ੍ਰਵੇਸ਼ ਕਰਾਂਗੇ ਜੀ।
ਤੁਸੀਂ ਕਹਿੰਦੇ ਬੈਰੀਕੇਡ ਜਿਹੇ, ਉਹ ਕਹਿੰਦੇ ਵੀ ਪ੍ਰਬੰਧ ਅਸੀਂ ਇਦਾਂ ਦੇ ਕਰਤੇ ਵੀ ਜਿਹੜੇ ਦਿੱਲੀ ਤੋਂ ਬਾਅਦ ਕੀਤੇ ਸੀ ਨਾ, ਜਿੱਥੋਂ ਤੁਸੀਂ ਲੰਘ ਨਹੀਂ ਸੀ ਪਾਏ, ਹੁਣ ਅਸੀਂ ਇੱਥੇ ਕਰ ਦਿੱਤੇ। ਉਹ ਕਈ ਲੇਅਰਾਂ ਦੀ barricading ਹੋ ਚੁੱਕੀ ਆ, ਤਿੱਖੀਆਂ ਕਿੱਲਾਂ ਲੱਗ ਗਈਆਂ ਜੀ ਉੱਥੇ, ਤਾਰਾਂ ਲੱਗ ਗਈਆਂ, ਹੁਣ ਤਾਂ ਨਦੀ ਦੇ ਵਿੱਚੋਂ ਵੀ ਲੰਘਣ ਦਾ ਰਾਹ ਨਹੀਂ ਬਚਿਆ, ਹੁਣ ਕਿੱਦਾਂ ਲੰਘੋਗੇ?
ਫੌਜੀ ਜਦੋਂ ਭਰਤੀ ਹੁੰਦਾ ਵਾ 9 ਮਹੀਨੇ ਦੀ ਟ੍ਰੇਨਿੰਗ ਹੁੰਦੀ ਆ।
ਪਰ ਅਸੀਂ 13 ਮਹੀਨੇ ਅੰਦੋਲਨ ਜਿਹੜਾ ਲੜਿਆ ਵਾ, ਸਾਡੀ ਟ੍ਰੇਨਿੰਗ ਹੀ ਹੋਈ। ਅਸੀਂ ਜਿੰਨੀ ਵਾਰੀ ਪੰਜਾਬ ਤੋਂ ਗਏ ਆ, ਵਾਰੀ ਮੁਤਾਬਕ ਅਸੀਂ ਇਹੋ ਜਿਹੇ ਬੈਰੀਅਲ ਤੋੜਦੇ ਜਾਂਦੇ ਰਹੇ ਆ। ਸਾਡੀ ਬਹੁਤ ਟ੍ਰੇਨਿੰਗ ਆ। ਅਸੀਂ ਆਪਣੇ ਸੈਣੀਆਂ, ਹਥੌੜੇ, ਟੋਚਣ ਆ। ਸਵੇਰੇ ਵੇਖਿਓ, ਉੱਥੇ ਹੈਡਰੇ ਹੁਡਰੇ ਵੀ ਆਏ ਨੇ, ਜੇਸੀਬੀਆਂ ਵੀ ਆ ਜਾਣੀਆਂ ਵਾ। ਅੱਧਾ ਘੰਟਾ ਟਾਈਮ ਲਵਾਂਗੇ, ਤੋੜ ਕੇ ਗਾਂਹ ਲੰਘਾਂਗੇ। ਇਰਾਦੇ ਮਜ਼ਬੂਤ ਕਰਕੇ ਆਏ ਆ ਪਿੰਡਾਂ ਦੇ ਵਿੱਚੋਂ।
ਤੁਸੀਂ ਕਹਿੰਦੇ ਹੋ ਕਿ ਸਾਡਾ ਅੰਦੋਲਨ ਸ਼ਾਂਤਮਈ ਆ, ਸ਼ਾਂਤਮਈ ਹੀ ਰਹੇਗਾ ਜਾਂ ਜੋ ਬੈਰੀਕੇਡ ਤੋੜਨਾ ਇਹਨੂੰ ਹਿੰਸਾ ਵਿੱਚ ਨਹੀਂ ਮੰਨਿਆ ਜਾ ਸਕਦਾ? ਫਿਰ ਇਹਨੂੰ ਤੁਸੀਂ ਸਮਝਦੇ ਹੋ ਵੀ ਅਸੀਂ ਹਿੰਸਕ ਨਹੀਂ ਹੁੰਦੇ ਜਾਂ ਸਰਕਾਰ ਵਾਲੇ ਪਾਸੇ ਤੋਂ ਕਾਨੂੰਨ ਦੀ ਪਾਲਣਾ ਨਹੀਂ ਕੀਤੀ ਜਾ ਰਹੀ? ਕਿਹੜੀ ਗੱਲ, ਕਿੱਦਾਂ ਦੇਖਦੇ ਹੋ ਇਹਨੂੰ ਤੁਸੀਂ?
ਆਪਾਂ ਤੇ ਖਾਲੀ ਹੱਥ ਆਏ ਆ ਜੀ। ਜੇ ਸਰਕਾਰ ਨੂੰ ਐਡਾ ਕਾਹਦਾ ਖਤਰਾ ਪੈ ਗਿਆ ਕਿ ਉੱਥੇ ਕਿੱਲ ਠੋਕ ਰਹੇ ਆ, ਉੱਥੇ ਵੱਡੀਆਂ ਵੱਡੀਆਂ ਦੀਵਾਰਾਂ ਕਰ ਰਹੇ, ਸਾਡੇ ਕੋਲ ਕਿਹੜਾ ਬਰੂਦ ਆ? ਸਾਡੇ ਕੋਲ ਇੱਕ ਝੰਡਾ ਤੇ ਡੰਡਾ ਆ, ਜਾਂ ਅਸੀਂ ਸਾਲ ਸਾਲ ਦਾ ਰਾਸ਼ਨ ਜਿਹੜੀਆਂ ਆਪਣੀਆਂ ਟਰਾਲੀਆਂ ਵਿੱਚ ਲੈ ਕੇ, ਸਾਡੇ ਕੋਲ ਇਹ ਤੋਂ ਸਿਵਾਏ ਹੋਰ ਕੋਈ ਹਥਿਆਰ ਨਹੀਂ ਹੈਗਾ। ਬਾਕੀ ਫਿਰ ਜੇ ਰੋਕਾਂ ਲਾਉਣਗੇ ਆਪਣੀਆਂ ਮੰਗਾਂ ਮਨਵਾਉਣ ਵਾਸਤੇ, ਤੇ ਆਪਾਂ ਫਿਰ ਸਾਨੂੰ ਜਿਹੜਾ ਵਾ ਆਪਣਾ ਪ੍ਰਯੋਗ ਜਿਹੜਾ ਵਾ ਉਹ ਕਰਨਾ ਪਊਗਾ।
ਤੁਸੀਂ ਵੈਸੇ ਚਾਹੁੰਦੇ ਹੋ ਵੀ ਤੁਹਾਨੂੰ ਇਹ ਇਦਾਂ ਦੀ ਉੱਥੇ ਭਿੜਨਾ ਪਵੇ ਪ੍ਰਸ਼ਾਸਨ ਦੇ ਨਾਲ? ਅਜਿਹੀਆਂ ਚੀਜ਼ਾਂ ਮਨ ਵਿੱਚ ਧਾਰ ਕੇ ਤੁਰਦੇ ਹੋ ਤੁਸੀਂ ਵੀ ਸਾਨੂੰ ਜੇ ਮਿਲੂਗਾ ਤਾਂ ਅਸੀਂ ਕਰਾਂਗੇ? ਕਿਉਂਕਿ ਨੌਜਵਾਨੀ ਵਿੱਚ ਜੋਸ਼ ਹੁੰਦਾ, ਕਹਿੰਦੇ ਵੀ ਜੋਸ਼ ਦੇ ਵਿੱਚ ਕਈ ਵਾਰ ਸੋਚ ਕੇ ਇਦਾਂ ਚੱਲਦੇ ਆ ਵੀ ਅਸੀਂ ਚੱਲਣਾ ਹੀ ਇਦਾਂ।
ਜਿਹੜੇ ਸੰਘਰਸ਼ ਦੇ ਵਿੱਚ ਜਿਹੜੇ ਜਥੇਬੰਦਕ ਲੋਕ ਆ, ਉਹ ਕੋਈ ਹੁੱਲੜਬਾਜ਼ੀ ਨਹੀਂ ਕਰਦੇ। ਉਹ ਸਿੱਖਤ ਤਰੀਕੇ ਦੇ ਨਾਲ ਆਗੂਆਂ ਦਾ ਕਹਿਣਾ ਮੰਨ ਕੇ, ਜਿੱਦਾਂ ਆਗੂ ਕਹਿੰਦੇ ਨੇ ਉੱਦਾਂ ਉਹ ਬਹਿ ਜਾਂਦੇ ਆ। ਜੇ ਅਸੀਂ ਕਹਾਂਗੇ ਬਹਿ ਜਾਓ ਤੇ ਬਹਿ ਜਾਣਗੇ, ਖਲੋ ਜਾਓ ਤੇ ਖਲੋ ਜਾਣਗੇ। ਜੇ ਕਹਾਂਗੇ ਵੀ barricading ਤੋੜਨੇ ਆ, ਬਾਬਿਆਂ ਦੀ ਸਮਝ ਤੇ ਨੌਜਵਾਨਾਂ ਦਾ ਜੋਸ਼ ਜਿਹੜਾ ਉੱਥੇ ਵਰਤਿਆ ਜਾਊਗਾ। ਉੱਥੇ ਹੁੱਲੜਬਾਜ਼ੀ ਨਹੀਂ ਵਿਖਾਈ ਜਾਊਗੀ। ਹੁੱਲੜਬਾਜ਼ੀ ਸਰਕਾਰਾਂ ਕਰਦੀਆਂ ਵਾ। ਜਦੋਂ ਅਸੀਂ ਅੰਦੋਲਨ ਦੇ ਵਿੱਚ 26 ਜਨਵਰੀ ਦਾ ਉੱਥੇ ਗਏ ਆ ਨੌਜਵਾਨ, 29 ਤਰੀਕ ਨੂੰ ਸਾਡੇ ਉੱਥੇ ਸਟੇਜ ਦੇ ਉੱਤੇ ਜਿਹੜੀ ਆ ਉਹ ਬੀਜੇਪੀ ਦੇ ਗੁੰਡਿਆਂ ਨੇ ਉੱਥੇ ਅੱਗ ਲਾਈ ਆ ਟੈਂਟਾਂ ਨੂੰ, ਬੀਬੀਆਂ ਦੇ ਟੈਂਟਾਂ ਨੂੰ, ਸਾਡੇ ਤੇ ਪੱਥਰਬਾਜ਼ੀ ਕੀਤੀ ਆ। ਉਹ ਹੁੱਲੜਬਾਜ਼ ਲੋਕ ਨੇ। ਉਹੋ ਜਿਹੇ ਹੁੱਲੜਬਾਜ਼ ਲੋਕ ਜਿਹੜੇ ਆ, ਉਹਨਾਂ ਨੂੰ ਪਛਾਣਨ ਦੀ ਲੋੜ ਆ। ਤੇ ਜੇ ਸਰਕਾਰ ਚਾਹੁੰਦੀ ਆ ਸ਼ਾਂਤਮਈ ਤਰੀਕੇ ਨਾਲ, ਜਿੱਦਾਂ ਅਸੀਂ ਆਏ ਆ ਐਡੀ ਦੂਰੋਂ, ਤੇ ਉੱਥੇ ਕਿੱਲ ਠੋਕਣ ਦੀ ਤਾਂ ਕੋਈ ਲੋੜ ਹੀ ਨਹੀਂ। ਸਾਡੇ ਮਸਲੇ ਹੱਲ ਕਰ ਦੇਣ ਤੇ ਕਿੱਲ ਆਪੇ ਜਿਹੜੇ ਹੱਥਾਂ ਨਾਲ ਲਾਏ ਉਹ ਪੁੱਟ ਕੇ ਤੇ ਲੈ ਜਾਣ।
ਤੇ ਤੁਸੀਂ ਹੁਣ ਕਿੰਨਾ ਕੁ ਵੱਡਾ ਕਾਫਲਾ ਜਿਹੜਾ ਲੈ ਕੇ ਸਾਰਾ ਅੱਪੜ ਗਿਆ ਇੱਥੇ ਜਾਂ ਪਿੱਛੇ ਰਹਿੰਦਾ ਏ, ਜਾਂ ਉਹ ਕਦੋਂ ਪਹੁੰਚੇਗਾ, ਜਾਂ ਕੀ ਤੁਹਾਡੀ ਤਿਆਰੀ ਰਹੂਗੀ ਸਵੇਰ ਦੀ?
ਅੱਜ ਸਵੇਰ ਦੇ 5 ਵਜੇ ਤੱਕ ਸਾਰੇ ਇਲਾਕਿਆਂ ਦੇ ਵਿੱਚੋਂ ਕਾਫਲੇ ਜਿੱਥੇ ਜਿੱਥੇ ਉਹਨਾਂ ਨੂੰ ਡਿਟੇਲ ਕੀਤਾ ਆ, ਉਹ ਫੋਰਸਾਂ ਦੀ ਤਰ੍ਹਾਂ ਉੱਥੇ ਪਹੁੰਚ ਜਾਣੇ ਆ। ਸਵੇਰੇ ਅਰਦਾਸ ਕਰਕੇ ਚੜ੍ਹਦੀ ਕਲਾ ਨਾਲ ਜੈਕਾਰਾ ਛੱਡ ਕੇ ਜਿੱਥੇ ਜਿੱਥੇ ਵੀ ਕਿਸੇ ਦੀ ਡਿਊਟੀ ਲੱਗੀ ਆ, ਉੱਥੇ ਆ ਜਾਣਗੇ। ਹਜ਼ਾਰ ਸੌਆਂ ਦੇ ਹਿਸਾਬ ਨਾਲ ਨਹੀਂ, ਹਜ਼ਾਰਾਂ ਦੇ ਹਿਸਾਬ ਦੇ ਨਾਲ ਟਰਾਲੀਆਂ ਜਿਹੜੀਆਂ punjab, haryana, ਵੱਖ-ਵੱਖ ਸਟੇਟਾਂ ਤੋਂ ਜਿਹੜੀਆਂ ਉਹ ਪਹੁੰਚਣਗੀਆਂ। ਜਿਹੜੀਆਂ ਕਹਿਣ ਡੇ ਆ ਵੀ ਆ shambu boder ਆ, ਇਹਦੇ ਪਰਲੇ ਪਾਸਿਓਂ ਵੀ ਤੋੜਨ ਵਾਸਤੇ ਆ ਰਹੇ ਸਾਨੂੰ ਲੰਘਾਉਣ ਵਾਸਤੇ। ਉਹ ਜੇ ਸਰਕਾਰ ਇਹ ਗੁੰਡਾਗਰਦੀ ਕਰਦੀ ਆ ਸਾਡੇ ਨਾਲ, ਆ ਕਿੱਲ ਕੁੱਲ ਲਾਉਂਦੀ, ਰੁਕਾਵਟਾਂ ਲਾਉਂਦੀ ਆ, ਤੇ ਉਹ ਜਿਹੜੇ ਲੋਕ ਵਾ ਉਹ ਕਿਉਂ ਫਿਰ ਉਹ ਤਾਂ ਸਰਕਾਰ ਦੀ ਕਿਉਂ ਨਹੀਂ ਮੰਨਦੇ? ਉਹਨਾਂ ਦਾ ਵੀ ਦੁੱਖ, ਸਾਰੇ ਭਾਰਤ ਦਾ ਦੁੱਖ ਜਿਹੜਾ ਵਾ ਇਹ ਅੰਦੋਲਨ ਨਾਲ ਜੁੜਿਆ ਵਾ। ਉਹਨਾਂ ਦੇ ਦੁੱਖ, ਉਹਨਾਂ ਦੇ ਮੰਗ ਮਸਲੇ ਲੈ ਕੇ ਜਿਹੜੇ ਦਿੱਲੀ ਦੇ ਵਿੱਚ ਆਪਾਂ ਜਾਵਾਂਗੇ, ਸਾਰੇ ਲੋਕਾਂ ਨੂੰ ਨਾਲ ਲੈ ਕੇ ਜਾਵਾਂਗੇ, ਜਿਹੜੇ ਜਿਹੜੇ ਦਰਦੀ ਲੋਕ ਨੇ ਇਹਦੇ ਵਿੱਚ ਬਚਿਆ ਕਿਹੜਾ?
ਇਹਦੇ ਵਿੱਚ ਵੱਖ-ਵੱਖ ਯੂਨੀਅਨ ਜਿਹੜੀਆਂ ਨੇ ਉਹ ਸਾਰੀਆਂ ਸ਼ਾਮਲ ਹੋਈਆਂ ਨੇ। ਜੇ ਉਹਨਾਂ ਨੂੰ ਕੋਈ ਦੁੱਖ ਆ ਉਹਨਾਂ ਦੇ ਮੰਗ ਮਸਲੇ ਤੋਂ ਤਾਂ ਹੀ ਆਈਆਂ ਨੇ।
ਪੰਜਾਬ ਸਰਕਾਰ ਦਾ ਰੋਲ ਕਿੱਦਾਂ ਦਾ ਰਿਹਾ? ਹੁਣ ਤੁਸੀਂ ਅੰਦੋਲਨ ਲਈ ਜਾ ਰਹੇ ਹੋ, ਇੱਥੇ ਤੱਕ ਪਹੁੰਚੇ ਹੋ, ਪੰਜਾਬ ਸਰਕਾਰ ਦਾ ਰੋਲ ਇਹਦੇ ਵਿੱਚ ਕਿੱਦਾਂ ਦੇਖਦੇ ਹੋ ਜੀ?
ਪੰਜਾਬ ਸਰਕਾਰ ਨੇ, ਮੁੱਖ ਮੰਤਰੀ ਸਾਹਿਬ ਨੇ ਸਾਡੇ ਵਾਸਤੇ ਹਾਅ ਦਾ ਨਾਅਰਾ ਮਾਰਿਆ ਜੀ। ਸਾਡੀ ਕੇਂਦਰੀ ਮੰਤਰੀਆਂ ਨਾਲ ਮੀਟਿੰਗ ਰਖਵਾਈ ਹੈ, ਇੱਕ ਮੀਟਿੰਗ ਹੋ ਗਈ, ਅੱਜ ਦੂਜੀ ਮੀਟਿੰਗ ਚੱਲ ਰਹੀ ਆ ਤੇ ਉਹਨਾਂ ਨੇ ਆਪਣਾ ਜਿਹੜਾ ਰੋਲ ਨਿਭਾਇਆ ਵਾ ਉਹ ਸ਼ਲਾਘਾਯੋਗ ਆ। ਅਸੀਂ ਉਹਨਾਂ ਨੂੰ ਇਹ ਨਹੀਂ ਕਹਿੰਦੇ ਵੀ ਇਹ ਉਹਨਾਂ ਨੇ ਮਾੜਾ ਕੰਮ ਕੀਤਾ, ਸ਼ਲਾਘਾਯੋਗ ਆ। ਉਹਨਾਂ ਨੇ ਉਹਨਾਂ ਨੂੰ ਵੀ ਕਿਹਾ, ਸੈਂਟਰ ਨੂੰ ਵੀ ਕਿਹਾ, ਮੋਦੀ ਸਾਹਿਬ ਨੂੰ ਵੀ ਕਿਹਾ, ਗ੍ਰਹਿ ਮੰਤਰੀ ਨੂੰ ਵੀ ਕਿਹਾ ਵਾ, ਉਹਨਾਂ ਦੇ ਮੰਤਰੀ ਸਾਹਿਬਾਨਾਂ ਨੂੰ ਕਿਹਾ ਕਿ ਇਹਨਾਂ ਨਾਲ ਜਿਹੜੇ ਮੰਗ ਮਸਲੇ ਹੱਲ ਕਰੋ। ਆਹ ਜਿਹੜੇ ਤੁਸੀਂ ਕਿੱਲ ਠੋਕਣ ਡੇ ਕੋਈ ਪਾਕਿਸਤਾਨੋਂ ਨਹੀਂ ਆਏ, ਇਹ ਪੰਜਾਬ ਦੇ ਲੋਕ, ਤੁਹਾਡੇ ਦੇਸ਼ ਦੇ ਲੋਕ ਮੰਗ ਮਸਲੇ ਲੈ ਕੇ ਤੁਹਾਡੇ ਕੋਲ ਪਹੁੰਚ ਰਹੇ ਆ ਤੇ ਉਹਨਾਂ ਨਾਲ ਗੱਲਬਾਤ ਕਰ ਲਓ, ਇੱਥੇ ਦੀ ਕੋਈ ਨੌਬਤ ਹੀ ਨਾ ਆਵੇ, ਇੱਥੇ ਉਹਨਾਂ ਦੇ ਮੰਗ ਮਸਲੇ ਹੱਲ ਕੀਤੇ ਜਾਣ ਤੇ ਉਹ ਵਾਪਸ ਆ ਜਾਣ। ਉਹਨਾਂ ਨੇ ਵਧੀਆ ਰੋਲ ਨਿਭਾਇਆ ਵਿਚੋਲੇ ਵਾਲਾ ਤੇ ਉਹਨਾਂ ਨੇ ਸਿਰੇ ਚਾੜ੍ਹਨ ਦੀ ਕੋਸ਼ਿਸ਼ ਕੀਤੀ ਆ। ਜੇ ਨਹੀਂ ਚੜ੍ਹਦੀ ਕੋਈ ਗੱਲ ਸਿਰੇ ਤੇ ਫਿਰ ਅਸੀਂ ਉਹਦੇ ਵਿੱਚ ਦੋਸ਼ੀ ਜਿਹੜੇ ਆ ਉਹ ਸੈਂਟਰ ਸਰਕਾਰ ਨੂੰ ਮੰਨਦੇ ਆ।
ਅੱਜ ਦੀ ਮੀਟਿੰਗ ਤੋਂ ਉਮੀਦ ਹੈਗੀ ਤੁਹਾਨੂੰ ਕੋਈ? ਕਿਉਂਕਿ ਮੀਟਿੰਗ ਇੱਕ ਪਹਿਲਾਂ ਵੀ ਹੋ ਚੁੱਕੀ ਹੈ, ਜਾਂ ਪਿਛਲੇ ਕਿਸਾਨ ਅੰਦੋਲਨ ਦੀ ਦੇਖੀਏ ਬਹੁਤ ਮੀਟਿੰਗਾਂ ਉਦੋਂ ਵੀ ਹੋਈਆਂ ਸੀ।
ਵੇਖੋ ਜੀ, ਮੀਟਿੰਗ ਚੱਲ ਰਹੀ ਆ, ਅਸੀਂ ਤੇ ਬਾਰ-ਬਾਰ ਇਹੀ ਕਹਿੰਦੇ ਆ ਕਿ ਮੰਗ ਮਸਲੇ ਸੈਂਟਰ ਸਰਕਾਰ ਸਾਡੇ ਹੱਲ ਕਰ ਦੇਵੇ, ਸਾਡੇ ਕਰਜ਼ੇ ਜਿਹੜੇ ਸਮੁੱਚੇ ਕਿਸਾਨਾਂ ਮਜ਼ਦੂਰਾਂ ਦੇ ਮਾਫ ਕਰ ਦੇਣ, ਜਿਹੜੇ ਅੰਦੋਲਨ ਦੌਰਾਨ ਜਿਹੜੇ ਆ ਕੇਸ ਪਏ ਆ, ਸਾਡੇ ਤੇ ਪਰਚੇ ਹੋਏ ਆ, ਉਹ ਆ ਲਖੀਮਪੁਰ ਖੀਰੀ ਦਾ ਕੇਸ ਆ, ਉਹ ਤੇ ਇਨਸਾਫ ਨਹੀਂ ਗਾ ਮਿਲਿਆ, 23 ਫਸਲਾਂ ਦੀ MSP ਆ, ਹੋਰ ਸਾਡੇ ਮੰਗ ਮਸਲੇ ਨਾਲ ਜੁੜਵੇਂ ਆ। 2020 ਸੋਧ ਬਿੱਲ ਜਿਹੜਾ ਉਦੋਂ ਰੋਕ ਲਿਆ ਸੀਗਾ ਤੇ ਉਹ ਹੁਣ ਫੇਰ ਲਾਗੂ ਕਰਨ ਡਏ ਆ। ਵੱਡੇ ਘਰਾਣਿਆਂ ਨੂੰ ਆ ਜਿਹੜੇ ਰੋਡ ਨਿਕਲ ਰਹੇ ਆ ਆਪਣੇ ਦੇਸ਼ ਦੇ ਵਿੱਚੋਂ, ਆ ਜਿਹੜੇ ਵਰਲਡ ਵਪਾਰ ਸੰਸਥਾ ਕੱਢ ਰਹੀ ਆ ਤੇ ਮੋਦੀ ਸਰਕਾਰ ਉਹਨਾਂ ਦੇ ਹੱਕ ਵਿੱਚ ਜਿਹੜੀ ਉਹ ਭੁਗਤ ਰਹੀ ਆ। ਸਾਰਾ ਦੇਸ਼ ਜਿਹੜਾ ਵਾ ਉਹਨਾਂ ਨੂੰ ਲੁਟਾਉਣ ਦਾ ਕਰਕੇ ਆ ਜਿਹੜੇ ਛੋਟੇ ਲੋਕ ਆ, ਕਿਸਾਨ ਮਜ਼ਦੂਰ ਆ ਜਾਂ ਹੋਰ ਵਪਾਰੀ ਵਰਗ ਆ, ਹੋਰ ਕਿੱਤਿਆਂ ਵਾਲੇ ਲੋਕ ਆ, ਉਹਨਾਂ ਦਾ ਗਲਾ ਜਿਹੜੀ ਸਰਕਾਰ ਏ ਉਹ ਘੋਟ ਰਹੀ ਆ। ਇਸ ਕਰਕੇ ਅੰਦੋਲਨ ਦੀ ਲੋੜ ਜਿਹੜੀ ਆ ਉਹ ਪਈ ਹੈ।
ਜੇ ਮੋਦੀ ਸਰਕਾਰ ਦੀ ਗੱਲ ਕਰਦੇ ਹਾਂ ਤਾਂ ਬਹੁਤ ਵਾਰੀ ਇਹ ਵੀ ਗੱਲ ਕਹੀ ਜਾਂਦੀ ਵੀ ਅਸੀਂ ਤਾਂ ਕਿਸਾਨਾਂ ਦਾ ਇੰਨਾ ਸਨਮਾਨ ਕਰਦੇ ਹਾਂ, ਅਸੀਂ ਸਨਮਾਨ ਨਿਧੀ ਯੋਜਨਾ ਜਿਹੜੀ ਹੈਗੀ ਹੈ ਕਿਸਾਨਾਂ ਦੇ ਲਈ ਚਲਾਈ ਹੋਈ ਹੈ, ਅਜਿਹੀਆਂ ਯੋਜਨਾਵਾਂ ਅਸੀਂ ਕਿਸਾਨਾਂ ਦੇ ਲਈ ਲੈ ਕੇ ਆਏ ਹਾਂ ਤੇ ਸਾਨੂੰ ਸਮਝਿਆ ਨਹੀਂ ਸ਼ਾਇਦ ਜਾ ਰਿਹਾ। ਪਹਿਲਾਂ ਵੀ ਇਹ ਗੱਲ ਕਹੀ ਗਈ ਸੀ ਵੀ ਕਾਨੂੰਨਾਂ ਨੂੰ ਸ਼ਾਇਦ ਸਮਝਣ ਦੇ ਵਿੱਚ ਕੋਈ ਕਮੀ ਲੱਗ ਰਹੀ ਹੈ। ਤੁਹਾਨੂੰ ਲੱਗਦਾ ਵੀ ਜੋ ਸਰਕਾਰ ਕਹਿੰਦੀ ਉਹਦੇ ਵਿੱਚ ਵੀ ਕਿਤੇ ਨਾ ਕੋਈ ਸੱਚਾਈ ਹੋ ਸਕਦੀ ਹੈ?
ਇਸ ਸਰਕਾਰ ਵਿੱਚ ਕੋਈ ਸੱਚਾਈ ਨਹੀਂ ਹੈਗੀ। ਜੋ ਇਹਨਾਂ ਕਿਸਾਨ ਲਿਆਂਦੀ ਹੈ ਸੇਵਾ, ਉਹ 'ਚ ਕੋਈ ਵੀ ਸਾਡਾ ਫਾਇਦਾ ਹੱਲ ਨਹੀਂ ਕੀਤਾ। ਅਸੀਂ ਉਦੋਂ ਸਾਡਾ ਮੰਗੀਆਂ ਮੰਨੀਆਂ ਸੀ, ਉਹ ਮੰਨ ਜਾਂਦੇ ਮੰਗਾਂ, ਹੁਣ ਸਾਨੂੰ ਮਜਬੂਰੀ ਨਾ ਪੈਂਦੀ ਹੈ। ਸਾਨੂੰ ਫਿਰ ਆਪਣਾ ਇਕੱਠ ਕਰਕੇ, ਅਸੀਂ ਲੋਕ ਵਿਹਲੇ ਨਹੀਂ, ਅਸੀਂ ਕਿਸਾਨ ਲੋਕ ਹਾਂ, ਸਾਡੀ ਵੀ ਖੇਤੀ ਜ਼ਮੀਨ ਹੈਗੀ ਆ। ਜੇ ਅਸੀਂ ਵਿਹਲੇ ਹੁੰਦੇ ਤੇ ਅਸੀਂ ਇਹ ਕੰਮ ਇੰਨਾ ਇਕੱਠ ਕਰਕੇ ਟਰਾਲੀ ਲੈ ਕੇ ਆਏ ਆ, ਆਪਣੇ ਹੱਕ ਲੈਣ ਵਾਸਤੇ ਆਏ ਆ। ਇਹਨਾਂ ਬਾਰਡਰ ਇਹੋ ਜਿਹੇ ਕਿੱਲ ਠੋਕਤੇ ਨੇ ਜਿੱਦਾਂ ਅਸੀਂ ਪਾਕਿਸਤਾਨ ਜਾਂ ਹਿੰਦੁਸਤਾਨ ਨੂੰ ਲੜਾਈ ਲੱਗਣ ਲੱਗੀ ਹੈ। ਇਹ ਇਹਨਾਂ ਦਾ ਕੰਮ ਸੀ ਸਰਕਾਰਾਂ ਦਾ। ਅਸੀਂ ਆਪਣੇ ਹੱਕਾਂ ਵਾਸਤੇ, ਜੇ ਸਾਡੀਆਂ ਇਹ ਹੱਕਾਂ ਮੰਨ ਜਾਂਦੇ ਨੇ, ਮੰਗ ਮੰਨ ਜਾਂਦੇ ਨੇ, ਤੇ ਅਸੀਂ ਵਾਪਸ ਚੱਲ ਜਾਂਦੇ ਹਾਂ।
ਤੇ ਇਹ ਸਾਡੀਆਂ ਮੰਗਾਂ ਨੇ।
ਹਰ ਕੋਈ ਸਮਝ ਰਿਹਾ ਇਹਨੂੰ ਪੰਜਾਬ ਦੇ ਵਿੱਚ, ਤੇ ਇਹ ਵੀ ਤਾਂ ਸਾਹਮਣੇ ਆ ਰਿਹਾ ਵੀ ਕੁਝ ਜਥੇਬੰਦੀਆਂ ਹੁਣ ਸਹਿਮਤ ਨਹੀਂ ਉੱਥੇ ਜਾਣ ਦੇ ਵਿੱਚ, ਉਹ ਪਿੱਛੇ ਆ ਜੀ।
ਜੀ, ਉਹਨਾਂ ਜਥੇਬੰਦੀ ਦੀ ਆਪਣੀ ਮਰਜ਼ੀ ਹੈ, ਕਿਉਂਕਿ ਇਹਨਾਂ ਆਪਣਾ ਵੀ ਸੋਚ ਹੁੰਦੀ ਸੀ ਜਥੇਬੰਦੀਆਂ ਦੀ। ਉਹ ਜਥੇਬੰਦੀਆਂ ਕਹਿੰਦੇ ਚੰਡੀਗੜ੍ਹ ਕਰਨਗੇ, ਕੱਲ੍ਹ ਨੂੰ ਬਹਿਣਾ ਵਾ, ਕਿਸੇ ਨੇ 16 ਤਰੀਕ ਨੂੰ ਬਹਿਣਾ ਵਾ। ਸਾਡੀਆਂ ਜਥੇਬੰਦੀਆਂ ਜਿਹੜੀਆਂ ਨੇ, ਇਹ ਆਹੀ ਐਲਾਨ ਕੀਤਾ ਸੀ ਪਹਿਲਾਂ ਵੀ ਅਸੀਂ 13 ਜਨਵਰੀ ਨੂੰ ਦਿੱਲੀ ਜਾਣਾ ਵਾ। 13 ਜਨਵਰੀ ਦਿੱਲੀ ਜਾਵਾਂਗੇ ਅਸੀਂ, ਕੱਲ੍ਹ ਜਾਣਾ ਵਾ। ਤੇ ਇਸ ਕਰ 13 ਫਰਵਰੀ ਨੂੰ, 13 ਫਰਵਰੀ ਨੂੰ, 13 ਫਰਵਰੀ ਨੂੰ ਦਿੱਲੀ ਜਾਣਾ ਵਾ ਤੇ ਦਿੱਲੀ ਜਾਵਾਂਗੇ ਕੱਲ੍ਹ ਅਸੀਂ। ਕੱਲ੍ਹ ਜੋ ਹੋਏਗਾ, ਬਾਕੀ ਜਥੇਬੰਦੀਆਂ ਜਿਹੜੀਆਂ ਨੇ ਉਹ ਮਗਰ ਆਉਣਗੀਆਂ, ਉਹਨਾਂ ਦੇ ਜ਼ਮੀਰਾਂ ਜਾਗਣਗੀਆਂ। ਜਦੋਂ ਆਈ ਦਿੱਲੀ 'ਚ ਵੜ ਗਏ, ਉਹਨਾਂ ਵੀ ਆਉਣਾ ਮਗਰ। ਆਈ ਤੇ ਉਹ ਬੇ ਕਹਿਣੇ ਵੀ ਅਸੀਂ ਨਹੀਂ ਜਾਣਾ, ਸਾਡੀ ਅਸੀਂ ਕਿਹਾ ਐਲਾਨ ਹੀ ਨਹੀਂ ਕੀਤਾ ਜਾਂਦਾ, ਪਰ ਕਰਨਗੇ ਐਲਾਨ, ਉਹ ਵੀ ਮਗਰ ਆਉਣਗੇ। ਇਹ ਸਾਡੇ ਦਿਲ ਕਹਿੰਦਾ ਸਾਡਾ।
ਤੇ ਬਹੁਤ ਲੋਕਾਂ ਦੇ ਅਜੇ ਮਨ ਦੇ ਵਿੱਚ ਸ਼ੰਕਾ ਵੀ ਹੋਣਾ ਵੀ ਕੀ ਇਹ ਜਿਹੜਾ ਹੁਣ ਦੁਬਾਰਾ ਕਿਸਾਨ ਅੰਦੋਲਨ 2, ਉਹ ਮਾਹੌਲ ਸਿਰਜ ਸਕੂਗਾ ਜਿਹੜਾ ਮਾਹੌਲ ਪਹਿਲਾਂ ਬਣਿਆ ਸੀ?
ਜ਼ਰੂਰ ਹੋਊਗਾ ਜੀ, ਕਿਉਂਕਿ ਲੋਕ ਪੰਜਾਬ ਦੇ ਜਾਗਰੂਕ ਨੇ। ਬਾਕੀ ਬਾਹਰ ਦੇ ਜਾਂ ਨਾਰੇ ਵੀਰ ਨੇ, ਉਹ ਵੀ ਪੂਰਾ ਸਾਥ ਦੇ ਰਿਹਾ। ਇਹ ਸਾਰਿਆਂ ਵਾਸਤੇ ਹੱਕਾਂ ਦੀ ਲੜਾਈ ਹੈ, ਇਕੱਲੇ ਸਾਡੇ ਬੰਦੇ ਕਿਸਾਨਾਂ ਦੀ ਨਹੀਂ, ਸਾਰੇ ਦੁਕਾਨਦਾਰ, ਮਜ਼ਦੂਰਾਂ, ਸਾਰੇ ਵੀਰਾਂ ਦੀ ਇਹ ਲੜਾਈ ਆ। ਜੇ ਸਾਰੇ ਵੀਰ ਜਾਂ ਦੁਕਾਨਦਾਰ, ਮੁਲਾਜ਼ਮ ਵੀਰਾਂ ਦੀ ਲੜਾਈ ਇਹ, ਜੇ ਨਹੀਂ ਜਾਗਦੇ, ਨਹੀਂ ਸਾਥ ਦਿੰਦੇ, ਤੇ ਇਹਨਾਂ ਕੱਲ੍ਹ ਨੂੰ ਫਿਰ ਰੋਣਗੇ ਇਹ। ਤੇ ਸਾਰਿਆਂ ਦਾ ਹੱਕ ਆ, ਸਾਰੇ ਵੀਰ ਆਉਣਗੇ, ਉਹੀ ਮਾਹੌਲ ਆਉਣਾ ਵਾ। ਵੇਖ ਲਓ, 2-4 ਦਿਨ ਬਾਅਦ ਇੱਦਾਂ ਹੀ ਹੋਣਾ ਵਾ, ਡਟ ਕੇ ਕਿਸਾਨ ਆਉਣਗੇ, ਵਧੀਆ ਆਉਣਗੇ।
ਕੋਈ ਜਗ੍ਹਾ ਤੈਅ ਕੀਤੀ ਗਈ ਹੈ ਕਿ ਇਸ ਥਾਂ ਤੱਕ ਜਾਵਾਂਗੇ? ਇਹ ਤਾਂ ਨਹੀਂ ਕਿ ਜਿੱਥੇ ਰੋਕ ਲਿਆ ਉੱਥੇ ਬਹਿ ਜਾਂਗੇ, ਜਾਂ ਕੋਈ ਅਜੇ ਹਵਾ ਦੇ ਵਿੱਚ ਹੀ ਗੱਲਾਂ ਹੈ ਵੀ ਪਤਾ ਨਹੀਂ ਕਿੱਥੇ ਰੁਕਾਂਗੇ, ਕਿਹੋ ਜਿਹਾ ਮਾਹੌਲ ਹੋਊਗਾ, ਜਿਹੜੀ ਜਗ੍ਹਾ ਚੁਣਾਂਗੇ ਉਹਦਾ ਕੋਈ ਪ੍ਰਭਾਵ ਵੀ ਪਊਗਾ ਸਰਕਾਰ ਦੇ ਉੱਤੇ, ਉਹ ਜਗ੍ਹਾ ਕੋਈ ਫੰਦ ਵੀ ਪਾਊਗੀ, ਉਹ ਜਗ੍ਹਾ ਕਿਸੇ ਨੂੰ ਬਿਪਤਾ ਵੀ ਖੜੀ ਕਰੂਗੀ?
ਬਿਲਕੁਲ, ਇਹ ਇਦਾਂ ਨਹੀਂਗਾ। ਇਹ ਕੋਈ ਜਿਹੜੇ ਲੋਕ ਕਿਸਾਨ ਆਏ ਆ, ਮਜ਼ਦੂਰ ਆਏ ਆ, ਇਹ ਕਿ ਸੂਤਰਧਾਰ ਚ ਵੱਜ ਕੇ ਆਏ ਆ, ਇਹ ਵੱਖ-ਵੱਖ ਜਥੇਬੰਦੀਆਂ ਤੋਂ ਆਏ ਆ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦਾ ਵੱਡਾ ਕੈਡਰ ਜਿਹੜਾ ਗੁਰਦਾਸਪੁਰ ਤੇ ਹੁਸ਼ਿਆਰਪੁਰ ਜਿਹੜਾ ਆ, ਇਸ ਵੇਲੇ ਸਰਹੰਦ ਦਾਣਾ ਮੰਡੀ ਦੇ ਵਿੱਚ ਜਿਹੜਾ ਬਕਾਇਦਾ ਖੜਾ, ਟਰੈਕਟਰ ਟਰਾਲੀਆਂ, ਆਪਣਾ ਰਸਤਾ ਸਮਾਨ ਸਾਰਾ ਨਾਲ ਲੈ ਕੇ ਖੜਾ ਆ। ਤੇ ਜਿਹੜਾ ਤੁਸੀਂ ਕਹਿ ਰਹੇ ਹੋ ਵੀ ਕੋਈ ਜਿਹੜਾ ਟਿਕਾਣਾ ਜਿਹੜਾ ਆ ਕਿਹੜਾ ਆ, ਕਿੱਥੇ ਆ, ਉਹ ਸਾਰਾ ਕੁਝ ਸਾਰੇ ਪੱਖ ਤੁਹਾਡੇ ਸਾਹਮਣੇ ਆਉਣਗੇ। ਇਹ ਉਹ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਆ ਜਿਹਨੇ ਸਿੰਘੂ ਕੁੰਡਲੀ ਜਿਹੜਾ ਬਾਰਡਰ ਸੀਗਾ ਉਹਨੂੰ ਦੂਜਾ ਨਰੇਲਾ ਵਾਲੇ ਪਾਸੇ ਦੀ ਜਾ ਕੇ ਜਿਹੜਾ ਆ ਬਿਲਕੁਲ ਅੰਦਰੋਂ ਜਾ ਕੇ ਦਿੱਲੀ ਦੀ ਹੱਦ ਦੇ ਵਿੱਚ ਜਾ ਕੇ ਮੋਰਚਾ ਲਾਇਆ ਸੀਗਾ। ਤੇ ਉਹ ਜਿਹੜਾ ਸਥਾਨ ਹੈ, ਜੋ ਕੁਝ ਵੀ ਆ, ਅਸੀਂ ਅਜੇ ਵੀ ਤੁਹਾਡੇ ਮਾਧਿਅਮ ਰਾਹੀਂ ਕਹਿੰਦੇ ਕਿ ਵੀ ਇਹੋ ਜਿਹੀ ਨੌਬਤ ਨਾ ਆਵੇ, ਸਰਕਾਰ ਸੁਹਿਰਦ ਹੋਣ ਕਿਸਾਨਾਂ ਮਜ਼ਦੂਰਾਂ ਦੇ ਮਸਲਿਆਂ ਤੇ। ਰਾਤ ਸਾਰੀ ਇਹਨਾਂ ਦੇ ਕੋਲ ਪਈ ਆ, ਇਹ ਆਪਣਾ ਵੇਖ ਲੈਣ। ਅਸੀਂ ਕਹਿੰਦੇ ਵੀ ਸਾਡੀ ਮੀਟਿੰਗ ਚੱਲ ਰਹੀ ਇਹਦੇ ਵਿੱਚ ਸਹੀ ਸਿੱਟੇ ਨਿਕਲਣ, ਕੋਈ ਇਹੋ ਜਿਹਾ ਇਸ਼ੂ ਨਾ ਉੱਠੇ। ਸਰਕਾਰਾਂ ਜਿਹੜੀਆਂ ਹਮੇਸ਼ਾ ਲੋਕਾਂ ਦੇ ਹਿੱਤਾਂ ਦੇ ਹੱਕਾਂ ਲਈ ਹੁੰਦੀਆਂ ਵੀ ਉਹਦੀ ਰਾਖੀ ਕਰਨ, ਪਰ ਇਹਦਾ ਤਾਂ ਉਲਟ ਹੋ ਰਿਹਾ ਲੰਮੇ ਸਮੇਂ ਤੋਂ। ਇਹ ਵੋਟਾਂ ਇਹਨਾਂ ਕੋਲ ਲੈ ਕੇ ਤੇ ਕਾਰਪੋਰੇਟ ਘਰਾਣਿਆਂ ਦੇ ਹੱਕ ਵਿੱਚ ਭੁਗਤ ਰਹੀਆਂ ਆ। ਇਹ ਲੜਾਈ ਜਿਹੜੀ ਆ ਬਿਲਕੁਲ ਲੋਕ ਸਮਝ ਚੁੱਕੇ ਆ, ਇਹ ਕਾਰਪੋਰੇਟ ਸੈਕਟਰ ਦੇ ਨਾਲ ਲੜਾਈ ਆ, ਇਹ ਸਰਕਾਰਾਂ ਦੇ ਨਾਲ ਨਹੀਂ ਗੀ। ਇਹ ਸਰਕਾਰਾਂ ਜਿਹੜੀਆਂ ਕਾਰਪੋਰੇਟ ਘਰਾਣੇ ਦੇ ਹੱਥਾਂ ਵਿੱਚ ਖੇਡ ਰਹੀਆਂ ਆ, ਇਹ ਲੋਕ ਜਾਣ ਚੁੱਕੇ ਆ, ਪਛਾਣ ਚੁੱਕੇ ਆ। ਤੇ ਬਿਲਕੁਲ ਜਿਹੜਾ ਸਥਾਨ ਆ ਜੀ ਕੁਛ ਵੀ ਆ, ਇਹ ਜੋ ਕੁਛ ਬਣਨਾ ਆ ਇਹ ਲੋਕਾਂ ਦੀ ਸਮਝ ਨਾਲ ਬਣਨਾ ਆ। ਸਥਾਨ ਵੀ ਬਣੇਗਾ, ਟਿਕਾਣਾ ਵੀ ਬਣੇਗਾ ਤੇ ਮਸਲੇ ਵੀ ਜਿਹੜੇ ਆ ਉਹ ਹੱਲ ਅਵੱਸ਼ ਹੋਣਗੇ।
ਹੁਣ ਤੁਸੀਂ ਸਰਦਾਰ ਸਾਹਿਬ ਨੇ ਕਿਹਾ ਵੀ ਉਧਰੋਂ ਵੀ ਆਣਗੇ, ਹਰਿਆਣੇ ਵਾਲੇ ਪਾਸੇ ਤੋਂ ਵੀ ਸਾਨੂੰ ਅੱਗੇ ਲੈ ਕੇ ਜਾਣ ਲਈ ਕਿਸਾਨ ਆਉਣਗੇ, ਪਰ ਜੇ ਤੁਸੀਂ ਕਹਿੰਦੇ ਹੋ ਵੀ ਪੰਜਾਬ ਦੇ ਵਿੱਚ ਸਰਕਾਰ ਨੇ ਤੁਹਾਡਾ ਸਾਥ ਦਿੱਤਾ ਏ, ਪਰ ਕਿਸਾਨ ਤਾਂ ਫਿਰ ਹਰਿਆਣੇ ਦੇ ਵਿੱਚ ਵੀ ਉਨੇ ਹੀ ਆ, ਉਹਨਾਂ ਦਾ ਸਰਕਾਰ ਦੇ ਉੱਤੇ ਦਬਾਅ ਕਿਉਂ ਨਹੀਂ ਬਣ ਰਿਹਾ? ਉਹ ਸਰਕਾਰ ਆਪਣੇ ਕਿਸਾਨਾਂ ਦੀ ਗੱਲ ਕਿਉਂ ਨਹੀਂ ਮੰਨ ਰਹੀ? ਕਿ ਇਹ ਸਰਕਾਰ ਦਾ ਫਿਰ ਮੰਨਣ ਦਾ ਕੀ ਕਾਰਨ ਰਹਿੰਦਾ? ਪੰਜਾਬ ਸਰਕਾਰ ਕਿਉਂ ਕਿਸਾਨਾਂ ਦਾ ਸਾਥ ਦੇਣ ਲਈ ਤਿਆਰ ਹੁੰਦੀ ਹੈ ਤੇ ਹਰਿਆਣਾ ਸਰਕਾਰ ਕਿਉਂ ਨਹੀਂ ਤਿਆਰ ਹੁੰਦੀ?
ਸਵਾਲ ਇਹ ਨਹੀਂਗਾ ਵੀ ਉਹ ਮੰਨਣ ਲਈ ਤਿਆਰ ਨਹੀਂ ਗੀ, ਉਹ ਮੰਨਣ ਲਈ ਤਿਆਰ ਨਹੀਂ ਗੀ। ਸਵਾਲ ਇਹ ਨਹੀਂਗਾ। ਸਵਾਲ ਹੁਣ ਇਸ ਟਾਈਮ ਤੇ ਇਹ ਆ ਵੀ ਜਿਹੜੇ ਲੋਕਾਂ ਦੇ ਨਾਲ ਵਾਅਦੇ ਕੀਤੇ ਆ, ਜਿਹੜੇ ਅੱਜ ਨਹੀਂ, ਮੋਦੀ ਸਾਹਿਬ ਨੇ ਜਦੋਂ ਦੇਸ਼ ਦੇ ਵਿੱਚ ਰਾਜ ਕੀਤਾ, ਸੱਤਾ ਲੈਣੀ ਸੀਗੀ, ਇਹ ਉਹਨਾਂ ਦੇ ਵਚਨ ਸੀਗੇ। ਜਿਹੜੀ ਉਹਨਾਂ ਨੇ ਗੱਲ ਕਹੀ ਸੀਗੀ, ਕਿਸਾਨਾਂ ਮਜ਼ਦੂਰਾਂ ਦਾ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਆਮਦਨ 1.5 ਗੁਣਾ ਕੀਤੀ ਜਾਊਗੀ, ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਲਾਗੂ ਕੀਤੀ ਜਾਊਗੀ, ਇਹਨਾਂ ਦੀ ਜਿਹੜੀ ਆਮਦਨ ਵਧਾਈ ਜਾਊਗੀ, 15-15 ਲੱਖ ਰੁਪਈਆ ਲੋਕਾਂ ਦੇ ਖਾਤਿਆਂ 'ਚ ਪਾਇਆ ਜਾਊਗਾ ਤੇ ਆਹ ਇਦਾਂ ਦੇ ਜਿਹੜੇ ਲੁਕਾਵੇਂ ਜਿਹੜੇ ਸੁਪਨੇ ਦੇ ਕੇ ਆਪਣੀ ਜਿਹੜੀ ਸੱਤਾ ਜਿਹੜੀ ਇੱਥੇ ਆਈ ਸੀਗੀ। ਪਰ ਜੋ ਕੁਝ ਵੀ ਆ, 10 ਸਾਲ ਰਾਜ ਕਰਕੇ ਸਾਰਾ ਕੁਝ ਉਹਦੇ ਉਲਟ ਗਿਆ ਆ। ਵੱਡਾ ਅੰਦੋਲਨ ਵੀ ਜਿਹੜਾ ਆਮਦਨ 1.5 ਗੁਣਾ ਕਰਨੀ ਸੀਗੀ, ਕਰਜ਼ ਮਾਫ ਕਰਨਾ ਸੀ, ਹੋਰ ਇਹੋ ਜਿਹੇ ਸੁਪਨੇ ਵਿਖਾ ਕੇ ਰਾਜ ਕੀਤਾ, ਪਰ ਇਸ ਤੋਂ ਉਲਟ 6 ਮਹੀਨੇ ਪੰਜਾਬ ਤੇ 13 ਮਹੀਨੇ ਦੇਸ਼ ਦੀ ਹੱਦ ਦੇ ਉੱਤੇ ਜਿਹੜਾ ਕਿਸਾਨਾਂ ਮਜ਼ਦੂਰਾਂ ਨੂੰ ਆਪਣਾ ਧੁੱਪ ਦੇ ਵਿੱਚ, ਹੱਡ ਚੀਰਵੀਆਂ ਠੰਡਾਂ ਦੇ ਵਿੱਚ, ਬਰਸਾਤਾਂ ਦੇ ਵਿੱਚ ਆਪਣਾ ਸੰਘਰਸ਼ ਜਿਹੜਾ ਉੱਥੇ ਕਰਨਾ ਪਿਆ। ਤੇ ਸਬਕ ਸਰਕਾਰ ਨੇ ਉੱਥੋਂ ਵੀ ਸਬਕ ਜਿਹੜਾ ਨਹੀਂ ਲਿਆ। ਸਰਕਾਰ ਦੇ ਮਨ 'ਚ ਸੀਗਾ ਵੀ ਇਹ ਲੋਕ ਹਿੰਡ ਚੁੱਕੇ ਆ, ਇਹ ਵੱਖ-ਵੱਖ ਹੋ ਚੁੱਕੇ ਆ। ਜੋ ਤੁਹਾਡੇ ਵੱਲੋਂ ਸਵਾਲ ਕੀਤੇ ਜਾ ਰਹੇ ਆ, ਜਿਹੜੀਆਂ ਮਗਰ ਵੀ ਦੇਸ਼ ਪੰਜਾਬ ਦੀਆਂ ਜਾਂ ਸੂਬੇ ਦੀਆਂ, ਦੇਸ਼ ਦੀਆਂ ਜਥੇਬੰਦੀਆਂ ਪਿੱਛੇ ਬੈਠੀਆਂ ਆ, ਜਦੋਂ ਕਿਸਾਨਾਂ ਮਜ਼ਦੂਰਾਂ ਤੇ ਗੱਲ ਆਵੇ, ਗੱਲ ਜਦੋਂ ਇਹਨਾਂ ਦੇ ਆਣ ਕੇ ਸੱਟ ਵੱਜੇ, ਸਾਰੇ ਇਕੱਠੇ ਹੋਣਗੇ ਤੇ ਸਾਰੇ ਮਸਲੇ ਜਿਹੜੇ ਆ ਉਹ ਇਕੱਤਰਤਾ ਦੇ ਵਿੱਚ ਹੀ ਜਿਹੜੇ ਆ ਉਹ ਹੱਲ ਹੋਣਗੇ।
ਤੇ ਜਿਹੜਾ ਉਹ barricading ਜਿੱਥੇ ਕੀਤੀ ਹੋਈ ਆ, ਉੱਥੇ ਜਾ ਕੇ ਕੋਈ ਗੱਲਬਾਤ ਵੀ ਤੁਰੂਗੀ? ਕਿੱਦਾਂ ਦਾ ਮਨ ਦੇ ਵਿੱਚ ਜਜ਼ਬਾਤ ਲੈ ਕੇ ਚੱਲ ਰਹੇ ਹੋ, ਕਿੱਦਾਂ ਦੀ ਸੋਚ ਲੈ ਕੇ ਚੱਲ ਰਹੇ ਹੋ ਕਿ ਉੱਥੇ ਜਾ ਕੇ ਸਿੱਧਾ ਹੀ ਹੱਥ ਪਾ ਕੇ ਬੈਰੀਗੇਟਾਂ ਨੂੰ ਪਰਾਂ ਕਰ ਦਿੱਤਾ ਜਾਊਗਾ ਜਾਂ ਉੱਥੇ ਪਹਿਲਾਂ ਅਪੀਲਾਂ, ਦਲੀਲਾਂ ਬਹੁਤ ਕੁਝ ਕਰੋਗੇ ਜਾ ਕੇ?
ਇਹ ਕਦੀ ਵੀ ਇਦਾਂ ਨਹੀਂ ਗਾ ਹੁੰਦਾ। ਸਰਕਾਰ ਵੀ ਜਿਹੜੀਆਂ ਆ ਉਹ ਵੱਖ-ਵੱਖ ਸਮੇਂ ਦੇ ਨਾਪ ਤੋਲ ਵੇਖਦੀਆਂ, ਦਬਾਅ ਵੇਖਦੀਆਂ। ਸੀਆਈਡੀ ਦਾ ਸਾਰਾ ਕੁਝ ਸਰਕਾਰ ਕੋਲ ਜਾ ਚੁੱਕਾ ਆ, ਕਿੰਨੀਆਂ ਟਰੈਕਟਰ ਟਰਾਲੀਆਂ, ਕਿੱਦਾਂ ਦਾ ਇਹਨਾਂ ਦਾ ਪ੍ਰਬੰਧ ਆ, ਕੀ ਕੁਛ ਇਹ ਲੈ ਕੇ ਆਏ ਆ, ਸਾਰੀ ਰੂਪਰੇਖਾ ਜਿਹੜੀ ਉਹਨਾਂ ਦੇ ਕੋਲ ਚਲੇ ਗਈ ਆ। ਤੇ ਸਰਕਾਰਾਂ ਗਿਣਤੀ ਮਿਣਤੀ ਵੇਖਦੀਆਂ ਹੁੰਦੀਆਂ ਵੀ ਕਿੰਨੀ ਗਿਣਤੀ ਮਿਣਤੀ ਆ। ਇਸ ਕਰਕੇ ਅਸੀਂ ਕਹਿੰਦੇ ਆ ਵੀ ਇਹ ਮੋਦੀ ਸਾਹਿਬ ਭਰਮ ਮਨ ਦੇ ਵਿੱਚ ਨਾ ਪਾਉਣ, ਸੈਂਟਰ ਸਰਕਾਰ ਇਹ ਭਰਮ ਨਾ ਪਾਵੇ। ਜੇਕਰ ਇਹਨਾਂ ਕਿਸਾਨਾਂ ਮਜ਼ਦੂਰਾਂ ਦੇ ਉੱਤੇ ਕਿਤੇ ਵਾਰ ਹੁੰਦਾ ਆ ਤੇ ਮੋਦੀ ਸਾਹਿਬ ਕਹਿ ਲੈਣ, ਇਹ ਸੋਚ ਲੈਣ ਵੀ ਫਿਰ ਮੁੜ ਕੇ ਇਹਨਾਂ ਦੇ ਡੱਬੇ ਦੇ ਵਿੱਚ ਜੇ ਕਹਿਣਾ ਕੁਛ ਪੈਣਾ ਆ, ਉਹ ਨਹੀਂਗਾ ਪੈਣਾ। ਤੇ ਇਹਦੇ ਬਾਅਦ ਜਿਹੜੀਆਂ ਆਉਣ ਵਾਲੀਆਂ ਸਮੇਂ ਤੇ ਇਲੈਕਸ਼ਨਾਂ ਆ, ਕੱਲਾ ਪੰਜਾਬ 'ਚ ਨਹੀਂ, ਯੂਪੀ ਬਿਹਾਰ ਦੇ ਵਿੱਚ ਵੀ ਜਾਣਾ ਆ। ਤੇ ਜਿਹੜੀ ਇਹ ਕਿਸਾਨੀ ਕਿੱਤਾ ਕੋਈ ਇੱਕ ਧਰਮ ਦਾ, ਮਜ਼ਹਬ ਦਾ ਨਹੀਂਗਾ। ਸਾਰੇ ਜਿਹੜੇ ਆ ਕਿਸਾਨ ਮਜ਼ਦੂਰ, ਭਾਵੇਂ ਈਸਾਈ ਆ, ਬੋਧੀ ਆ, ਜੈਨੀ ਆ, ਕੋਈ ਵੀ ਆ, ਉਹ ਜਿਹੜਾ ਕਿਸਾਨੀ ਜਿਹੜਾ ਸਾਰਿਆਂ ਦਾ ਸਾਂਝਾ ਧਰਮ ਆ ਤੇ ਕਿਸਾਨੀ ਬਚਦੀ ਆ ਤੇ ਸਾਡਾ ਸਾਰਾ ਕੁਝ ਬਚਦਾ ਆ। ਇਹਨੂੰ ਬਚਾਉਣ ਵਾਸਤੇ ਵੱਡਾ ਸੰਘਰਸ਼ ਦੀ ਲੋੜ ਆ। ਉਹਦੇ ਵਾਸਤੇ ਤੁਸੀਂ ਕਹਿ ਰਹੇ ਆ ਵੀ ਉੱਥੇ ਮੀਟਿੰਗਾਂ ਨਿਕਲਣਗੀਆਂ, ਕੀ ਹੋਏਗਾ? ਸਾਨੂੰ ਵੀ ਪਤਾ ਆ ਜੋ ਕੁਝ ਵੀ ਅੱਜ ਦੀ ਮੀਟਿੰਗ 'ਚ ਵੀ ਨਿਕਲਣਾ ਆ। ਜੋ ਕੁਝ ਜਥੇਬੰਦੀਆਂ ਆਗੂ ਸਾਹਿਬਾਨ ਆਪਣੀ ਸਮਝ ਚੋਂ ਇਕੱਠਾ ਕਰਕੇ ਲੈ ਕੇ ਆਏ ਆ, ਇਹ ਦਬਾਅ ਦੇ ਵਿੱਚੋਂ ਹੀ ਸਾਰਾ ਕੁਝ ਮਿਲਣਾ ਹੈ।
ਪਿਛਲੇ ਅੰਦੋਲਨ ਚੋਂ ਵੀ ਬਹੁਤ ਕੁਝ ਸਿੱਖ ਕੇ ਚੱਲ ਰਹੇ ਹੋ ਜਾਂ ਫਿਰ ਉਹੋ ਜਿਹੀਆਂ ਜਿਹੜੀਆਂ ਗੱਲਾਂ ਹੈਗੀਆਂ, ਕਿਉਂਕਿ ਬਹੁਤ ਸਾਰੀ ਗੱਲਾਂ ਅੰਦੋਲਨ ਦੇ ਵਿੱਚੋਂ ਵੀ ਨਿਕਲੀਆਂ ਜਾਂ ਬਾਹਰੋਂ ਵੀ ਆਈਆਂ, ਕੋਈ ਟੈਗ ਵੀ ਲੱਗੇ ਕਿਸਾਨਾਂ ਦੇ ਉੱਤੇ, ਪਰ ਅੰਦੋਲਨ ਦੇ ਵਿੱਚ ਆਪਸ ਵਿੱਚ ਤੂੰ ਤੂੰ ਮੈਂ ਮੈਂ ਖਿੱਚ ਤੂੰ ਹੋਈ, ਉਹ ਚੀਜ਼ ਨਹੀਂ ਹੋ ਸਕੇਗੀ। ਇਸ ਦੇ ਲਈ ਵੀ ਕੁਝ ਸਿੱਖਿਆ, ਕੋਈ ਸਮਝ ਲੈ ਕੇ ਚੱਲੋ, ਕੋਈ ਨੀਤੀ ਬਣਾ ਕੇ ਚੱਲ ਰਹੇ ਹੋ?
ਵੇਖੋ ਜੀ, ਇਹ ਕਦੀ ਵੀ ਇਦਾਂ ਆ ਵੀ ਬੀਤੇ ਤੋਂ ਸਾਰਾ ਕੁਝ ਸਿੱਖਿਆ ਜਾਂਦਾ ਆ।
ਇਹ ਜੋ ਪਿਛਲੀ ਵਾਰੀ ਆਪਣੀ ਸਮਝ ਦੇ ਵਿੱਚੋਂ ਕਿਸੇ ਵੀ ਜਿਹੜਾ ਐਡਾ ਵੱਡਾ ਅੰਦੋਲਨ ਸੀਗਾ, ਉਹਨੂੰ ਸਿਰੇ ਲਾ ਕੇ ਗਈਆਂ, ਜਿੱਥੋਂ ਤੱਕ ਉਹਨਾਂ ਦੀ ਸਮਝ ਸੀ ਉੱਥੋਂ ਤੱਕ ਸਿਰੇ ਲਾ ਕੇ ਗਈਆਂ। ਤਿੰਨ ਕਾਲੇ ਕਾਨੂੰਨ ਦੀ ਗੱਲ ਕਰਕੇ ਆਏ ਸੀਗੇ ਤੇ ਨਾਲ ਜਿਹੜੀ ਐਮਐਸਪੀ ਦੇ ਗਰੰਟੀ ਵਾਲੀ ਗੱਲ ਸੈਂਟਰ ਸਰਕਾਰ ਨੇ ਮੰਨੀ ਸੀਗੀ ਵੀ ਐਮਐਸਪੀ ਦੇ ਗਰੰਟੀ ਵਾਲਾ ਕਾਨੂੰਨ ਜਿਹੜਾ ਆ ਉਹ ਅਸੀਂ ਜਾਰੀ ਕਰਾਂਗੇ। ਇਹਦੇ ਨਾਲ ਜਿਹੜੀਆਂ ਹੁਣ ਰਹਿੰਦੇ ਸਮੇਂ 'ਚ ਬਾਕੀ ਮਸਲੇ ਜਿਹੜੇ ਮੰਗਾਂ ਜੁੜੀਆਂ, ਜਿਸ ਤਰੀਕੇ ਨਾਲ ਲਖੀਮਪੁਰ ਖੀਰੀ ਵਾਲਾ ਕਾਂਡ ਜਿਹੜਾ ਆ ਉਹ ਜੁੜਿਆ ਆ ਵੀ ਨਿਹੱਥੇ ਕਿਸਾਨਾਂ ਮਜ਼ਦੂਰਾਂ ਦੇ ਉੱਤੇ ਗੱਡੀ ਚੜਾ ਕੇ ਉਹਨਾਂ ਨੂੰ ਦਰੜਿਆ ਗਿਆ ਆ, ਉਹ ਪਰਚੇ ਜਿਹੜੇ ਕਿਸਾਨਾਂ ਮਜ਼ਦੂਰਾਂ ਤੋਂ ਜਿਹੜੇ ਕੇਸ ਪਏ ਆ, ਪਰਚੇ ਪਏ ਆ, ਉਹਨੂੰ ਰੱਦ ਕਰਾਉਣ ਦੀ ਗੱਲ ਸੀਗੀ। ਕਰਜ਼ੇ ਦੀ ਜਿਹੜੀ ਮਾਰ ਆ ਕਿਸਾਨਾਂ ਮਜ਼ਦੂਰਾਂ ਦੇ ਉੱਤੇ ਵੱਧ ਰਹੀ ਆ, ਉਹ ਸੈਂਟਰ ਸਰਕਾਰ ਜਿਹੜੀਆਂ ਵੱਖ-ਵੱਖ ਸਮੇਂ ਤੇ ਸਰਕਾਰਾਂ ਰਾਜ ਕਰਕੇ ਗਈਆਂ, ਜਿਹੜੇ ਲੋਕਾਂ ਨਾਲ ਵਾਅਦੇ ਕੀਤੇ ਆ, ਉਹ ਜਿਹੜੇ ਵਾਜਬ ਭਾਅ ਜਿਹੜੇ ਕਿਸਾਨਾਂ ਨੂੰ ਨਹੀਂ ਮਿਲੇ, ਇਹਨਾਂ ਦੀ ਨਲਾਇਕੀ ਕਰਕੇ ਲੋਕਾਂ ਉੱਤੇ ਕਰਜ਼ਾ ਚੜਿਆ ਆ। ਅਸੀਂ ਕਹਿੰਦੇ ਆ ਵੀ ਜਿਸ ਤਰੀਕੇ ਨਾਲ ਕਾਰਪੋਰੇਟ ਘਰਾਣਿਆਂ ਦੇ, ਵੱਡੇ ਘਰਾਣਿਆਂ ਦੇ ਜਿਹੜੇ ਆ ਵੱਡੇ ਖਾਤਿਆਂ ਦੇ ਵਿੱਚ ਐਨਪੀਕੇ ਪਾ ਕੇ ਖਾਤੇ ਜਿਹੜੇ ਕਰਜ਼ੇ ਜਿਹੜੇ ਰੱਦ ਕੀਤੇ ਜਾ ਰਹੇ ਆ, ਤੇ ਇਹ ਜਿਹੜੇ ਲੋਕ ਆ ਜਿਨ੍ਹਾਂ ਨੇ ਦੇਸ਼ ਦੇ ਕੇਂਦਰੀ ਪੂਲ ਦੇ ਵਿੱਚ 60 ਬੋਰੀਆਂ ਕਣਕ ਤੇ 40 ਬੋਰੀਆਂ ਝੋਨਾ ਪਾ ਕੇ ਜਿਹੜਾ ਢਿੱਡ ਭਰਿਆ ਆ, ਦੇਸ਼ ਦਾ ਜਿਹੜਾ ਠੂਠਾ ਆ ਇਹਨਾਂ ਲੋਕਾਂ ਨੇ ਹੱਥ 'ਚੋਂ ਛਡਾਇਆ ਆ, ਤਾਂ ਕਿ ਜੇ ਅੱਜ ਇਹਨਾਂ ਦੇ ਸਿਰ ਕਰਜ਼ਾ ਆ ਤਾਂ ਬਿਲਕੁਲ ਉਹ ਲਕੀਰ ਜਿਹੜੀ ਆ ਵੱਜਣੀ ਚਾਹੀਦੀ ਹੈ। ਜੇ ਕਾਰਪੋਰੇਟ ਘਰਾਣਿਆਂ ਦਾ ਕਰਜ਼ਾ ਮੁਕਤ ਹੋ ਸਕਦਾ ਆ ਤਾਂ ਫਿਰ ਇਹ ਨਿਗੂਣਾ ਜਿਹਾ ਕਰਜ਼ਾ ਸੈਂਟਰ ਸਰਕਾਰ ਵਾਸਤੇ ਕੋਈ ਵੱਡੀ ਗੱਲ ਨਹੀਂ ਗੀ। ਤੇ ਚੰਗੀ ਨੀਤੀ ਪਾਲਿਸੀ ਲੈ ਕੇ ਸਰਕਾਰਾਂ ਆਉਣ ਤਾਂ ਕਿ ਇਹੋ ਜਿਹੇ ਜਿਹੜੇ ਮਸਲੇ ਆ ਜਾਂ ਇਹੋ ਜਿਹੇ ਜਿਹੜੀ ਵਿਰੋਧਤਾ ਵਾਲੀ ਗੱਲ ਆ ਉਹ ਆਉਣ ਵਾਲੇ ਭਵਿੱਖ ਵਿੱਚ ਨਾ ਖੜੀ ਹੋਵੇ। ਤੇ ਅਸੀਂ ਆਸਵੰਦ ਆ ਵੀ ਆ ਮੀਟਿੰਗ 'ਚੋਂ ਕੁਛ ਚੰਗਾ ਨਿਕਲੇ ਤੇ ਮਾਹੌਲ ਜਿਹੜਾ ਦੇਸ਼ ਦਾ ਆ ਸਾਰਾ ਕੁਝ ਸੁਖਾਵਾਂ ਰਵੇ, ਪਰ ਜੋ ਵੀ ਇੱਥੇ ਸਿੱਟੇ ਨਿਕਲਣਗੇ ਉਹਦੇ ਵਾਸਤੇ ਅਸੀਂ ਜ਼ਿੰਮੇਵਾਰ ਨਹੀਂਗੇ, ਸੈਂਟਰ ਸਰਕਾਰ ਜ਼ਿੰਮੇਵਾਰ ਆ, ਜਿਹਨੇ ਕਮਿਟਮੈਂਟ ਕਰਕੇ ਤੇ ਕਮਿਟਮੈਂਟ ਤੋਂ ਭੱਜੀ ਆ ਤੇ ਦੁਬਾਰਾ ਲੋਕ ਸੜਕਾਂ ਦੇ ਉੱਤੇ ਜਿਹੜੇ ਆ ਉਹ ਉਤਰੇ ਆ।
ਸੋ ਬਿਲਕੁਲ ਬਹੁਤ ਸਾਰੀ ਤਿਆਰੀ ਜਿਹੜੀ ਹੈਗੀ ਕਿਸਾਨਾਂ ਦੇ ਵੱਲੋਂ ਵੀ ਕੀਤੀ ਗਈ ਹੈ। ਹਾਲਾਂਕਿ ਇੱਕ ਪਾਸੇ ਹਰਿਆਣੇ ਦੇ ਵਿੱਚ ਬਹੁਤ ਵੱਡੀਆਂ ਤਿਆਰੀਆਂ ਸਰਕਾਰ ਦੇ ਵੱਲੋਂ ਕੀਤੀਆਂ ਗਈਆਂ, ਜਿੱਥੇ ਪਿਛਲੇ ਅੰਦੋਲਨ ਤੋਂ ਕਿਸਾਨਾਂ ਨੇ ਵੀ ਬਹੁਤ ਕੁਝ ਸਿੱਖਿਆ ਹੋਵੇਗਾ, ਤਾਂ ਸਰਕਾਰ ਨੇ ਵੀ ਤਿਆਰੀ ਉਸ ਪੱਧਰ ਦੀ ਇਸ ਵਾਰ ਕੀਤੀ ਹੋਈ ਹੈ। ਪਰ ਫਿਲਹਾਲ ਜੋ ਬੇੜੀ ਮਝਧਾਰ ਦੇ ਵਿੱਚ ਹੈ, ਇੱਕ ਮੀਟਿੰਗ ਵੀ ਚੱਲ ਰਹੀ ਹੈ, ਉਸ ਦੇ ਵਿੱਚੋਂ ਕੀ ਕੁਝ ਨਿਕਲਦਾ ਇਹ ਵੀ ਦੇਖਣ ਵਾਲੀ ਗੱਲ ਰਹੇਗੀ। ਉਸ ਤੋਂ ਇਲਾਵਾ ਸਵੇਰ ਨੂੰ ਉਸ ਥਾਂ ਦੇ ਉੱਤੇ ਕੀ ਹੁੰਦਾ ਹੈ, ਕੀ ਜ਼ੁਬਾਨੀ ਕਲਾਮੀ ਇਹ ਗੱਲ ਉੱਥੇ ਨਿਬੜ ਸਕੇਗੀ, ਕੀ ਕਿਸਾਨਾਂ ਦੀ ਬੇਨਤੀ ਕਰਨ ਤੇ ਬੈਰੀਕੇਡ ਹਟਾ ਦਿੱਤੇ ਜਾਣਗੇ, ਕੀ ਕਿਸਾਨਾਂ ਨੂੰ ਧੱਕੇ ਨਾਲ ਉੱਥੋਂ ਲੰਘਣਾ ਪਵੇਗਾ? ਜੇਕਰ ਕਿਸਾਨ ਧੱਕੇ ਦੇ ਨਾਲ ਉਸ ਰਸਤਿਓਂ ਲੰਘਦੇ ਆ ਤਾਂ ਅੱਗੋਂ ਫਿਰ ਰਿਐਕਸ਼ਨ ਕਿੱਦਾਂ ਦਾ ਹੋਊਗਾ, ਉੱਥੇ ਕੀ ਕੁਝ ਹੁੰਦਾ ਇਹ ਵੀ ਸਵੇਰ ਨੂੰ ਦੇਖਣ ਵਾਲੀ ਗੱਲ ਰਹੇਗੀ।